ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ NEWS ASIA PUNJABI ਤੇ ਮੈਂ ਹਾਂ ਕੁਲਵੰਤ ਸਿੰਘ। ਮੇਰੇ ਨਾਲ ਇੱਕ ਵਾਰ ਫੇਰ ਡਾਕਟਰ ਹਰਨਾਮ ਸਿੰਘ ਜੀ, ਤੇ ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਚੀਜ਼ ਦੀ ਜਿਸ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਬਹੁਤ ਜ਼ਿਆਦਾ ਤਾਰੀਫ ਕੀਤੀ ਹੈ ਤੇ ਇੱਥੋਂ ਤੱਕ ਤਾਰੀਫ ਕੀਤੀ ਹੈ ਕਿ ਇਸ ਨੂੰ ਮਾਨਵ ਜਾਤੀ ਦੀ, ਪੂਰੀ ਮਾਨਵ ਜਾਤੀ ਦੀ ਇੱਕੋ ਇੱਕ ਚੀਜ਼ ਹੈ ਜਿਹੜੀ ਕਿ ਵਿਟਾਮਿਨ ਸੀ ਦੀ ਪੂਰੀ ਦੀ ਪੂਰੀ ਜਿਹੜੀ ਹੈ ਉਹ ਕਮੀ ਪੂਰੀ ਕਰਨ ਦੇ ਵਿੱਚ ਤਾਕਤ ਰੱਖਦੀ ਹੈ। ਨਾਮ ਹੈ ਸੀਬਕਥ੍ਰੋਨ। ਸੀਬਕਥ੍ਰੋਨ ਲਦਾਖ ਦੇ ਉੱਚੀਆਂ ਪਹਾੜਾਂ ਦੇ ਉੱਤੇ ਮਿਲਦੀ ਹੈ। ਪੂਰੇ ਇੰਡੀਆ ਦੇ ਵਿੱਚ ਅੱਸੀ ਪ੍ਰਤੀਸ਼ਤ ਜਿਹੜਾ ਸੀਬਕਥ੍ਰੋਨ ਹੈ ਇਹ ਲਦਾਖ ਤੋਂ ਪਾਇਆ ਜਾਂਦਾ ਹੈ ਤੇ ਇਹਦੇ ਵਿੱਚ ਫਾਇਦੇ ਇੰਨੇ ਕੁ ਨੇ, ਇੰਨੇ ਕੁ ਫਾਇਦੇ ਨੇ, ਇੰਨੇ ਕੁ ਫਾਇਦੇ ਨੇ ਕਿ ਜਦੋਂ ਤੁਸੀਂ ਤੁਹਾਨੂੰ ਗਿਣਾਉਣ ਲੱਗਾਂਗੇ ਤਾਂ ਤੁਹਾਨੂੰ ਤੁਸੀਂ ਸੋਚੋਗੇ ਕਿ ਅੱਜ ਤੱਕ ਇਹਦੇ ਬਾਰੇ ਪਹਿਲਾਂ ਕਿਉਂ ਨਹੀਂ ਪਤਾ ਲੱਗ ਸਕਿਆ। ਡਾਕਟਰ ਸਾਹਿਬ, ਤੁਹਾਡਾ NEWS ASIA PUNJABI ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਕੁਲਵੰਤ ਜੀ, ਤੁਹਾਡਾ ਵੀ ਤੇ ਨਿਊਜ਼ ਏਸ਼ੀਆ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਤੇ ਮੇਰੇ ਦਰਸ਼ਕਾਂ ਵੱਲੋਂ ਵੀ।
ਜੀ।
ਤੇ ਡਾਕਟਰ ਸਾਹਿਬ, ਸੀਬਕਥ੍ਰੋਨ ਥੋੜ੍ਹੀ ਜਿਹੀ ਜਾਣਕਾਰੀ ਦਿਓਗੇ?
ਜੀ ਅ, ਕੁਲਵੰਤ ਜੀ, ਅ, ਜਿਵੇਂ ਤੁਸੀਂ ਸਾਡੇ ਮਾਨਨੀय ਮੁੱਖ ਮੰਤਰੀ, ਪ੍ਰਧਾਨ ਮੰਤਰੀ ਦਾ ਨਾਂ ਲਿਆ, ਮੋਦੀ ਸਾਹਿਬ ਦਾ, ਕਿਉਂਕਿ ਅ, ਇੱਕ ਕਾਲਜ ਦੇ ਡਿਗਰੀ ਇਨੋਗ੍ਰੇਸ਼ਨ ਪ੍ਰੋਗਰਾਮ ਦੇ ਵਿੱਚ ਉਹ ਬੋਲਦੇ ਸੀ ਤੇ ਮੈਂ ਉਹਨਾਂ ਨੂੰ ਸੁਣਿਆ ਸੀ ਕਿ ਇਹ ਅ, ਜਿਹੜੀ ਇਹ ਸੀ ਬੈਕਥੋਨ ਜਿਹੜਾ ਇੱਕ ਫਰੂਟ ਹੈ, ਬੈਰੀ ਦੀ ਇਹ ਪ੍ਰਜਾਤੀ ਦੇ ਵਿੱਚ ਆ ਜਾਂਦਾ ਤੇ ਇਹ ਇਹ ਬਹੁਤ ਜਿਹੜੀਆਂ ਜਿਹੜੀਆਂ ਉੱਚੀਆਂ ਪਹਾੜੀਆਂ ਨੇ, ਜਿਵੇਂ ਹਿਮਾਲਿਆਜ਼ ਦੀਆਂ ਜਾਂ ਲੇਹ ਲਦਾਖ ਦੀਆਂ, ਉੱਥੇ ਪਾਇਆ ਜਾਂਦਾ ਹੈ। ਔਰ ਇੱਕ ਧਰਤੀ ਦੇ ਉੱਤੇ ਇੱਕੋ ਇੱਕ ਇਹੋ ਜਿਹੀ ਇਹ ਅ, ਪ੍ਰਜਾਤੀ ਹੈਗੀ ਹੈ ਜਿਹੜੀ ਕਿ ਸਾਡੇ ਪੂਰੀ ਮਾਨਵ ਜਾਤੀ ਦੀ ਵਿਟਾਮਿਨ ਸੀ ਦੀ ਜਿਹੜੀ ਕਮੀ ਹੈ ਉਹਨੂੰ ਪੂਰਾ ਕਰ ਸਕਦੀ ਹੈ। ਔਰ ਦੂਸਰਾ ਸਭ ਤੋਂ ਵੱਡਾ ਜਿਹੜਾ ਇਹਦਾ ਫਾਇਦਾ ਹੈ, ਇਹਦੇ ਵਿੱਚ ਸਾਡੇ ਸਰੀਰ ਨੂੰ ਜਿੰਨੇ ਵੀ ਤਰ੍ਹਾਂ ਦੇ ਮਿਨਰਲ, ਪ੍ਰੋਟੀਨ, ਕਾਰਬੋਹਾਈਡਰੇਟ, ਵਿਟਾਮਿਨ ਚਾਹੀਦੇ ਆ, ਉਹ ਸਾਰੇ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਮਾਤਰਾ 'ਚ ਪਾਏ ਜਾਂਦੇ ਆ। ਤੇ ਦੇਖਣ ਨੂੰ ਇਹ ਬਿਲਕੁਲ ਛੋਟੇ ਛੋਟੇ ਲਾਲ ਰੰਗ ਦੇ ਟਮਾਟਰਾਂ ਵਰਗਾ ਦੇਖਣ ਨੂੰ ਹੁੰਦਾ, ਸੰਤਰੀ ਰੰਗ ਦੇ ਜਾਂ ਲਾਲ ਰੰਗ ਦੇ ਟਮਾਟਰ ਹੁੰਦੇ ਨੇ ਇਹ ਛੋਟੇ ਛੋਟੇ ਰੂਪ ਦੇ ਵਿੱਚ, ਤੇ ਇਹ ਬਹੁਤ ਉੱਚੀਆਂ ਜਿਹੜੀਆਂ ਅਹ, ਜਿਹੜੇ ਦਰਖਤ ਹੈ ਬਹੁਤ ਉੱਚੇ ਪਾਏ ਜਾਂਦੇ ਨੇ ਜੀ।
ਬਿਲਕੁਲ ਜੀ, ਦਰਸ਼ਕਾਂ ਦੀ ਜਾਣਕਾਰੀ ਤੇ ਦਿਖਾ ਦਈਏ ਫੋਟੋ ਵੀ ਕਿ ਸੀਬਕਥੋਨ ਜਿਹੜਾ ਉਹ ਇਸ ਤਰੀਕੇ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ, ਜਿਸ ਤਰ੍ਹਾਂ ਦੀ ਲੁਕਾਟ ਹੁੰਦੇ ਨੇ ਉਸ ਤਰ੍ਹਾਂ ਦਾ ਕਲਰ ਹੈਗਾ ਇਹਨਾਂ ਦਾ ਤੇ ਬੇਰਾਂ ਜਿੰਨੇ ਜਿੰਨੇ ਕਿ ਸਾਈਜ਼ ਦੇ ਹੁੰਦੇ ਨੇ, ਜਿਹੜਾ ਇਹ ਬਹੁਤ ਪਾਵਰਫੁਲ ਚੀਜ਼ ਹੈਗੀ ਹੈ।
ਜੀ। ਜੀ।
ਤੇ ਇਹਦੇ ਵਿੱਚ ਡਾਕਟਰ ਸਾਹਿਬ ਫਿਰ ਸਭ ਤੋਂ ਵੱਡਾ ਜਿਹੜਾ ਮੈਂ ਜਦੋਂ ਸੁਣ ਰਿਹਾ ਸੀ ਮੋਦੀ ਸਾਹਿਬ ਨੂੰ ਤਾਂ ਮੈਂ ਸੁਣ ਰਿਹਾ ਸੀ, ਉਹ ਕਹਿੰਦੇ ਵੀ ਇਹਦੇ ਚ ਵਿਟਾਮਿਨ ਸੀ ਦੀ ਮਾਤਰਾ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ।
ਜੀ। ਜੀ ਕੁਲਵੰਤ ਜੀ, ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਅ, ਜੜੀਆਂ ਬੂਟੀਆਂ ਨੇ, ਬਹੁਤ ਸਾਰੇ ਇਹੋ ਜਿਹੇ ਫਲ ਨੇ ਜਿਹਦੇ ਵਿੱਚ ਵਿਟਾਮਿਨ ਸੀ ਬਹੁਤ ਮਾਤਰਾ 'ਚ ਪਾਇਆ ਜਾਂਦਾ। ਅ, ਲੋਕ ਅਕਸਰ ਕੰਪੇਅਰ ਕਰਦੇ ਹੁੰਦੇ ਆ ਜੀ ਚੈਰੀ ਨੂੰ, ਜਿਹੜੀ ਸਾਡੇ ਦੇਸ਼ ਤੋਂ ਬਾਹਰ ਦਾ ਫਰੂਟ ਹੈ, ਤੇ ਉਹਨੂੰ ਕੰਪੇਅਰ ਕਰਦੇ ਵਿਟਾਮਿਨ ਸੀ ਦੀ ਜਿਹੜੀ ਆਪਣੇ ਇੰਡੀਆ ਦੇ ਵਿੱਚ ਪਾਇਆ ਜਾਣਾ ਆਂਵਲੇ ਨਾਲ ਵੀ, ਆਂਵਲੇ ਨਾਲੋਂ ਤਿੰਨ ਸੌ ਜ਼ਿਆਦਾ, ਤਿੰਨ ਸੌ ਗੁਣਾ ਜ਼ਿਆਦਾ ਉਹਦੇ 'ਚ ਵਿਟਾਮਿਨ ਸੀ ਪਾਇਆ ਜਾਂਦਾ ਚੈਰੀ 'ਚ।
ਜੀ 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 ਜੀ
ਤੇ ਜੇ ਮੈਂ ਗੱਲ ਕਰਾਂ ਵੀ ਸੀ ਬੈਕਥੋਨ ਦੀ, ਜਿਹੜੀਆਂ ਹੁਣ ਰਿਸਰਚ ਸਾਹਮਣੇ ਆਈਆਂ, ਉਹਦੇ ਵਿੱਚ ਇਹ ਚੈਰੀ ਨੂੰ ਵੀ ਪਿੱਛੇ ਛੱਡ ਕੇ ਅੱਗੇ ਜਾ ਚੁੱਕਿਆ। ਸੋ ਜਿਹੜੀ ਚੈਰੀ ਹੈ, ਉਹਦੇ ਤੋਂ ਵੀ ਕਿਤੇ ਨਾ ਕਿਤੇ ਕਾਫੀ ਮਾਤਰਾ ਦੇ ਵਿੱਚ ਜ਼ਿਆਦਾ ਜਿਹੜਾ ਇਹਦੇ ਵਿਟਾਮਿਨ ਸੀ ਪਾਇਆ ਜਾਂਦਾ। ਔਰ ਇਸ ਤੋਂ ਇਲਾਵਾ ਇਹਦੇ ਵਿੱਚ ਜਿਵੇਂ ਤੁਸੀਂ ਗੱਲ ਕੀਤੀ ਹੈ, ਤਕਰੀਬਨ ਐਂਟੀਆਕਸੀਡੈਂਟ ਹੋ ਗਏ, ਮਿਨਰਲ ਹੋ ਗਏ, ਇੰਨੀਆਂ ਤਰ੍ਹਾਂ ਦੇ ਇਹਦੇ 'ਚ ਅਮੀਨੋ ਐਸਿਡਸ ਹੋ ਗਏ, ਜਿਹੜੇ ਸਾਡੀ ਬਾਡੀ ਦੇ ਲਈ ਬਹੁਤ ਜ਼ਰੂਰੀ ਨੇ ਤੇ ਆਮ ਤੌਰ ਤੇ ਸਾਨੂੰ ਛੇਤੀ ਕਿਤੇ ਉਹ ਦੇਖਿਆ ਕਿਸੇ ਵੀ ਚੀਜ਼ 'ਚ ਨਹੀਂ ਮਿਲਦੇ।
ਬਿਲਕੁਲ ਜੀ, ਤੇ ਵਿਟਾਮਿਨ ਸੀ ਜੇ ਜਿਸ ਚੀਜ਼ ਦੇ ਵਿੱਚ ਰਿਚ ਹੋਏਗਾ, ਉਹ ਲੀਵਰ ਲਈ ਪਾਵਰਫੁਲ ਹੋਏਗਾ, ਉਹ ਬਾਡੀ ਦੇ ਇਮਿਊਨ ਸਿਸਟਮ ਨੂੰ ਪਾਵਰਫੁਲ ਕਰੇਗਾ, ਬਿਮਾਰ ਬੰਦੇ ਨੂੰ ਜਲਦੀ ਨਹੀਂ ਹੋਣ ਦੇਵੇਗਾ, ਵਾਇਰਸ ਜਿਹੜਾ ਬਾਡੀ ਦੇ ਅੰਦਰ ਕੋਈ ਜਲਦੀ ਜਲਦੀ ਨਹੀਂ ਆ ਸਕਦਾ।
ਜੀ। ਇਮਿਊਨ ਸਿਸਟਮ। ਜੀ। ਨਹੀਂ ਆਏਗਾ।
ਬਾਕੀ ਜਾਣਕਾਰੀ ਤੁਸੀਂ ਦਿਓ।
ਜੀ ਕੁਲਵੰਤ ਜੀ, ਜਦ ਤੁਸੀਂ ਕਰੋਨਾ ਦੇ ਟਾਈਮ ਦੇ ਵਿੱਚ ਰਿਪੋਰਟਿੰਗ ਕੀਤੀ ਹੋਣੀ, ਉਹ ਦੇਖਿਆ ਹੋਣਾ, ਤਕਰੀਬਨ ਡਾਕਟਰਸ ਦੇ ਵੱਲੋਂ ਜਾਂ ਡਬਲਿਊ ਐਚ ਓ ਵੱਲੋਂ ਸਾਨੂੰ ਇੰਸਟਰਕਸ਼ਨ ਦਿੱਤੀ ਗਈ ਸੀ ਕਿ ਲੋਕਾਂ ਨੂੰ ਵਿਟਾਮਿਨ ਸੀ ਦੀ ਜਿਹੜੀ ਹੈ ਉਹ ਵਰਤੋਂ ਜ਼ਿਆਦਾ ਕਰਾਈ ਜਾਵੇ।
ਹੂੰ
ਜਿਹੜੇ ਵਿਟਾਮਿਨ ਸੀ ਵਾਲੇ ਫਰੂਟਸ ਲਓ ਤੁਸੀਂ, ਜਾਂ ਵਿਟਾਮਿਨ ਸੀ ਦੀਆਂ ਜਿਹੜੀਆਂ ਟੈਬਲੇਟਸ ਵੀ ਹੁੰਦੀਆਂ ਨੇ, ਉਹ ਵੀ ਲੋਕਾਂ ਨੇ ਬਹੁਤ ਖਾਧੀਆਂ ਸੀਗੀਆਂ। ਸੋ ਅਵੇਅਰਨੈਸ ਲੋਕਾਂ 'ਚ ਵਿਟਾਮਿਨ ਸੀ ਨੂੰ ਲੈ ਕੇ ਕਾਫੀ ਆ ਚੁੱਕੀ ਹੈ। ਤੇ ਜੇ ਗੱਲ ਕਰਾਂ ਨੈਚੁਰਲ ਫਾਰਮ ਦੇ ਵਿੱਚ, ਜੇ ਵਿਟਾਮਿਨ ਸੀ ਦੀ ਕਿਤੇ ਗੱਲ ਕਰੀਏ ਆਪਾਂ, ਤਾਂ ਸੀ ਬੈਕਥੋਨ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ 'ਚ, ਭਰਪੂਰ ਮਾਤਰਾ ਦੇ ਵਿੱਚ ਪਾਇਆ ਜਾਂਦਾ। ਔਰ ਸਭ ਤੋਂ ਵੱਡੀ ਚੀਜ਼ ਕੀ ਹੈ, ਇਹ ਸਾਡੀ ਬਾਡੀ ਨੂੰ ਜਿੰਨਾ ਚਾਹੀਦਾ ਹੁੰਦਾ ਓਨਾ ਰੱਖ ਕੇ ਬਾਕੀ ਉਹ ਬਾਡੀ 'ਚੋਂ ਡਰੇਨ ਕਰ ਦਿੰਦੀ ਹੈ।
ਹੂੰ
ਜਿਹੜਾ ਆਰਟੀਫਿਸ਼ੀਅਲੀ ਅਸੀਂ ਟੈਬਲੇਟ ਫਾਰਮ 'ਚ ਜਾਂ ਕੈਪਸੂਲ ਫਾਰਮ 'ਚ ਖਾਂਦੇ ਹਾਂ, ਉਹ ਕਿਤੇ ਨਾ ਕਿਤੇ ਸਾਡੀ ਬਾਡੀ ਨੂੰ ਅਨਨੈਚੁਰਲ ਹੋਣ ਕਰਕੇ ਉਹ ਬਾਡੀ ਉਹਨੂੰ ਐਕਸੈਪਟ ਨਹੀਂ ਕਰ ਪਾਉਂਦੀ ਤੇ ਉਹ ਬਾਡੀ ਦੇ ਵਿੱਚ ਹੀ ਰਹਿ ਜਾਂਦਾ।
ਹੂੰ
ਉਹਨੂੰ ਪਤਾ ਨਹੀਂ ਲੱਗਦਾ ਕਿੰਨਾ ਰੱਖਣਾ, ਕਿੰਨਾ ਨਹੀਂ ਰੱਖਣਾ, ਕਿਉਂਕਿ ਉਹਦੀ ਵੈਲਿਊ ਬਾਡੀ ਨਾਲ ਮੈਚ ਨਹੀਂ ਕਰ ਰਹੀ, ਸਾਡੇ ਡੀ ਐਨ ਏ ਨਾਲ ਮੈਚ ਨਹੀਂ ਕਰ ਰਹੀ, ਕਿਉਂਕਿ ਉਹ ਬਾਹਰੋਂ ਬਣੀ ਹੋਈ ਚੀਜ਼ ਹੈ।
ਹੂੰ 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 ਹੂੰ
ਸੋ ਇਸੇ ਤਰ੍ਹਾਂ ਜਦੋਂ ਨੈਚੁਰਲ ਫਾਰਮ ਦੇ ਵਿੱਚ ਸੀ ਬੈਕਥੋਨ ਦਾ ਜਿਹੜਾ ਤੇਲ ਹੈ ਜਾਂ ਉਹਦਾ ਐਕਸਟ੍ਰੈਕਟ ਦੇ ਕੈਪਸੂਲ ਦੇ ਰੂਪ 'ਚ ਜਾਂ ਕਿਸੇ ਟੈਬਲੇਟ ਦੇ ਰੂਪ 'ਚ ਤੁਸੀਂ ਉਹਨੂੰ ਲੈ ਰਹੇ ਹੋ ਜਾਂ ਇਹਦੇ ਫਰੂਟ ਨੂੰ ਸਿੱਧਾ ਖਾ ਰਹੇ ਹੋ, ਤੇ ਉਹਦੇ ਨਾਲ ਜਿਹੜੀ ਵਿਟਾਮਿਨ ਸੀ ਦੀ ਤੁਹਾਡੀ ਬਾਡੀ ਦੇ ਵਿੱਚ ਕਮੀ ਹੈ, ਉਹਨੂੰ ਦੂਰ ਕਰਕੇ ਇਹ ਸਾਡੇ ਜਿਹੜੇ ਐਂਟੀ ਕੈਂਸਰ ਸੈੱਲ ਨੇ, ਜਿਹੜੇ ਕਿ ਆਕਸੀਜਨ ਦੀ ਡੈਫੀਸ਼ੀਐਂਸੀ ਕਰਕੇ ਬਣਦੇ ਨੇ, ਉਹਨਾਂ ਦੇ ਉੱਤੇ ਵੀ ਇਹਦੇ ਜਿਹੜੇ ਰਿਜ਼ਲਟ ਹੈ ਬਹੁਤ ਅੱਛੇ ਦੇਖਣ ਨੂੰ ਮਿਲੇ ਨੇ। ਇਸ ਤੋਂ ਇਲਾਵਾ ਜਿਵੇਂ ਵਿਟਾਮਿਨ ਸੀ ਦੀ ਆਪਾਂ ਗੱਲ ਕਰ ਰਹੇ ਹਾਂ, ਸਾਡੀ ਸਕਿਨ ਦੇ ਵਿੱਚ ਜਿਹੜੀ ਵਾਟਰ ਦੀ ਜਿਹੜੀ ਮਾਤਰਾ ਹੈ, ਉਹਨੂੰ ਬੈਲੈਂਸ ਰੱਖਣ ਵਾਸਤੇ ਵਿਟਾਮਿਨ ਸੀ ਸਾਡੀ ਬਾਡੀ 'ਚ ਬਹੁਤ ਜ਼ਰੂਰੀ ਹੈ। ਸੋ ਵਿਟਾਮਿਨ ਸੀ ਜਦੋਂ ਕਿਸੇ ਚੀਜ਼ 'ਚ ਲਾਂਗੇ ਤੇ ਉਸ ਉਹਦੇ ਨਾਲ ਸਾਡੀ ਜਿਹੜੀ ਸਕਿਨ ਹੈ, ਉਹਦੀ ਜਿਹੜੀ ਹੈ ਕੁਆਲਿਟੀ ਆਫ ਸਕਿਨ, ਸਕਿਨ ਦੇ ਉੱਤੇ ਜਿਹੜਾ ਕਲਰ ਹੈ, ਕੰਪਲੈਕਸ਼ਨ ਹੈ, ਉਹਦੇ ਉੱਤੇ ਬੜਾ ਫਰਕ ਪਏਗਾ। ਇਸ ਤੋਂ ਇਲਾਵਾ ਸਾਡੀ ਅੱਖਾਂ ਲਈ ਅੱਛਾ ਹੈ ਵਿਟਾਮਿਨ ਸੀ, ਜਿਹੜਾ ਸਾਡੇ ਬਾਡੀ ਦੇ ਇਮਿਊਨ ਸਿਸਟਮ ਨੂੰ ਬਹੁਤ ਸਟਰੋਂਗ ਕਰਨ ਦੇ ਵਿੱਚ ਸਹਾਇਕ ਹੁੰਦਾ ਹੈ। ਜੀ
ਇਮਿਊਨ ਸਿਸਟਮ ਨੂੰ ਸਟਰੋਂਗ ਕਰਨ 'ਚ ਸਹਾਇਕ ਹੁੰਦਾ ਵਿਟਾਮਿਨ ਸੀ ਬਹੁਤ ਜ਼ਿਆਦਾ ਹੈਗਾ, ਤੇ ਜਦੋਂ ਇਮਿਊਨ ਸਿਸਟਮ ਠੀਕ ਹੋਏਗਾ ਤਾਂ ਉਦੋਂ ਫਿਰ ਬਹੁਤ ਸਾਰੇ ਰੋਗਾਂ ਨੂੰ ਜਿਹੜਾ ਬਾਹਰ ਕੱਢਣ ਦੇ ਵਿੱਚ ਮਦਦ ਮਿਲਦੀ ਹੈ। ਤੇ ਡਾਇਬਟੀਜ਼ ਜਿਹੜੀ ਹੈਗੀ ਹੈ, ਸ਼ੂਗਰ ਜਿਹੜੀ ਹੈਗੀ ਹੈ, ਉਹ ਮਧੂਮੇਹ ਜਿਹੜੀ ਹੈਗੀ ਆ, ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਬਿਮਾਰੀ ਹੈ।
ਜੀ ਜੀ
ਤੇ ਜੇਕਰ ਮੈਂ ਇੱਕ ਸੀਨੀਅਰ ਡਾਕਟਰ ਦੇ ਨਾਲ ਅਸਲ ਇੰਟਰਵਿਊ ਕਰਦਾ ਹੁੰਦਾ ਸੀ ਤੇ ਉਹਨਾਂ ਦੀ ਵਿਚਾਰਿਆਂ ਦੀ ਪਿੱਛੇ ਡੈਥ ਵੀ ਹੋ ਗਈ, ਤੇ ਉਹਨਾਂ ਦਾ ਇਹ ਦਾਅਵਾ ਸੀਗਾ ਕਿ ਸ਼ੂਗਰ ਜਿਹੜੀ ਸਾਰੀਆਂ ਬਿਮਾਰੀਆਂ ਦੀ ਮਾਂ ਹੁੰਦੀ ਹੈ, ਤੇ ਜੇ ਸ਼ੂਗਰ ਵੀ ਠੀਕ ਕਰਦੀ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਕੁਲਵੰਤ ਜੀ, ਸ਼ੂਗਰ ਦੇ ਬਾਰੇ ਜੇ ਆਪਾਂ ਗੱਲ ਕਰੀਏ, ਸਾਡਾ ਜਿਹੜਾ ਵਿਟਾਮਿਨ ਸੀ ਹੈ, ਸਭ ਤੋਂ ਪਹਿਲਾਂ ਸਾਡੇ ਲੀਵਰ ਦੇ ਵਿੱਚ, ਜਿਵੇਂ ਤੁਸੀਂ ਲੀਵਰ ਬਾਰੇ ਸੁਣਿਆ ਹੋਣਾ, ਲੀਵਰ ਦੇ ਵਿੱਚ ਲੀਵਰ ਸਰੋਸਿਸ ਅੱਜ ਕੱਲ੍ਹ ਦੇਖਣ ਨੂੰ ਆਮ ਕਾਮਨ ਜਿਹੀ ਬਿਮਾਰੀ ਹੋ ਗਈ ਹੈ।
ਹੂੰ ਹੂੰ
ਤਕਰੀਬਨ ਓ ਟੀ ਪੀ ਟੀ ਜਿਹੜੇ ਫੀਮੇਲਸ ਦੇ ਵੀ ਵਧੇ ਹੋਏ ਦੇਖੇ ਜਾ ਰਹੇ ਆ।
ਹੂੰ ਹੂੰ
ਸੋ ਉਹਦਾ ਕਿਤੇ ਨਾ ਕਿਤੇ ਸਾਡੇ ਬਾਡੀ ਦੇ ਵਿੱਚ ਲੈਡ ਜਾ ਰਿਹਾ, ਆਰਸੈਨਿਕ ਜਾ ਰਿਹਾ, ਉਹ ਸਾਡੀ ਬਾਡੀ ਦੇ ਹੈਵੀ ਮੈਟਲ ਜਾਣ ਕਰਕੇ ਸਾਡਾ ਜਿਹੜਾ ਲੀਵਰ ਹੈ ਟੌਕਸਿਕ ਹੋ ਰਿਹਾ।
ਹੈਵੀ ਮੈਟਲਸ ਜਾ ਰਹੇ ਨੇ।
ਸੋ ਵਿਟਾਮਿਨ ਸੀ ਜਿਹੜਾ ਹੈ ਉਹ ਇੱਕ ਸਾਬਣ ਦੀ ਤਰ੍ਹਾਂ ਲੀਵਰ ਨੂੰ ਸਾਫ਼ ਕੇ ਬਿਲਕੁਲ ਨਵਾਂ ਨਰੋਆ ਕਰ ਦਿੰਦਾ, ਜਿਹਦੇ ਨਾਲ ਜਦੋਂ ਤੁਹਾਡਾ ਲੀਵਰ ਠੀਕ ਹੋਏਗਾ, ਉਹਦੇ 'ਚ ਨਵਾਂ ਰਸ ਬਣੇਗਾ, ਨਵਾਂ ਰਸ ਬਣੇਗਾ ਤਾਂ ਨਵਾਂ ਖੂਨ ਬਣੇਗਾ। ਖੂਨ ਤੋਂ ਬਾਅਦ ਮਾਸ, ਮੱਜਾ, ਅਸਥੀ, ਵਸਤੀ, ਸ਼ੁਕਰ, ਸੱਤ ਤੱਤਾਂ ਦਾ ਨਿਰਮਾਣ ਹੁੰਦਾ। ਜਦੋਂ ਸਾਡਾ ਖੂਨ ਸਾਫ਼ ਹੋਣਾ ਸ਼ੁਰੂ ਹੋ ਗਿਆ, ਨਵਾਂ ਖੂਨ ਬਣਨਾ ਸ਼ੁਰੂ ਹੋ ਗਿਆ, ਤੇ ਜਿਹੜਾ ਇੰਪਿਓਰ ਬਲੱਡ ਹੈ ਉਹ ਸਾਡੀ ਕਿਡਨੀ ਦੇ ਵਿੱਚੋਂ ਉਹ ਬਾਡੀ ਦੇ ਵਿੱਚੋਂ ਬਾਹਰ ਕੱਢ ਦੇਗੀ, ਤੇ ਜਿਹਦੇ ਨਾਲ ਸਾਡੀ ਜਿਹੜੀ ਡਾਇਬਟੀਜ਼ ਹੈ ਉਹ ਰਿਵਰਸ ਹੋਣੀ ਸ਼ੁਰੂ ਹੋ ਜਾਏਗੀ। ਇਹਦੇ ਨਾਲ ਸਾਡੇ ਪੈਨਕ੍ਰੀਆਸ ਦੇ ਉੱਤੇ ਲੋਡ ਘੱਟ ਜਾਏਗਾ, ਕਿਡਨੀਆਂ ਤੇ ਲੋਡ ਘੱਟ ਜਾਏਗਾ। ਜਦੋਂ ਸਾਡਾ ਲੀਵਰ ਸਾਫ਼ ਹੋ ਗਿਆ, ਉਹਦੇ ਨਾਲ ਸਾਡੀ ਕਿਡਨੀ ਦਾ ਲੋਡ ਘਟੇਗਾ। ਜਦੋਂ ਕਿਡਨੀ ਦਾ ਲੋਡ ਘਟੇਗਾ ਤਾਂ ਸਾਡਾ ਜਿਹੜਾ ਬਲੱਡ ਹੈ ਉਹ ਬਾਡੀ ਦੇ ਵਿੱਚ ਹਿੱਸਿਆਂ ਦੇ ਵਿੱਚ ਜਿਹੜੇ ਜਿਹੜੇ ਹਿੱਸੇ ਜਾਏਗਾ, ਫਰੈਸ਼ ਬਲੱਡ ਜਾਏਗਾ, ਆਕਸੀਜਨ ਪ੍ਰੋਪਰ ਲੈ ਕੇ ਜਾਏਗਾ, ਉਹਨਾਂ ਸਾਡੇ ਜਿਹੜੇ ਅੰਗ ਨੇ ਉਹ ਦੁਬਾਰਾ ਸੈੱਟ ਹੁੰਦੇ ਜਾਣਗੇ। ਵਿਟਾਮਿਨ ਸੀ ਬਾਰੇ ਇਹ ਵੀ ਕਿਹਾ ਜਾਂਦਾ ਕਿ ਇਹਨੂੰ ਐਂਟੀ ਏਜਿੰਗ ਵਿਟਾਮਿਨ ਵੀ ਕਿਹਾ ਜਾਂਦਾ।
ਬਿਲਕੁਲ।
ਜਿਹੜੇ ਲੋਕ ਵਿਟਾਮਿਨ ਸੀ ਜ਼ਿਆਦਾ ਲੈਂਦੇ ਨੇ ਜਾਂ ਰੈਗੂਲਰ ਫਾਰਮ 'ਚ ਲੈ ਰਹੇ ਨੇ, ਤੁਸੀਂ ਦੇਖੋਗੇ ਉਹਨਾਂ ਸਕਿਨ ਦੇ ਉੱਤੇ ਕਦੇ ਝੁਰੜੀਆਂ ਨਹੀਂ ਦੇਖਣ ਨੂੰ ਮਿਲਦੀਆਂ, ਉਹ ਆਮ ਲੋਕਾਂ ਨਾਲੋਂ ਜ਼ਿਆਦਾ ਜਵਾਨ ਲੱਗਦੇ ਨੇ ਆਪਦੀ ਉਮਰ ਦੇ ਨਾਲੋਂ। ਤੇ ਜੇ ਮੈਂ ਕਹਾਂ ਐਂਟੀ ਏਜਿੰਗ ਦੇ ਤੌਰ ਤੇ ਜੇ ਆਪਾਂ ਇਹਨੂੰ ਸੀ ਬੈਕਥੋਨ ਨੂੰ ਵਰਤੀਏ ਤੇ ਅਤਕਥਨੀ ਨਹੀਂ ਹੋਏਗੀ।
ਬਿਲਕੁਲ ਜੀ, ਸਕਿਨ ਜਿਹੜੀ ਹੈ ਗਲੋ ਕਰੇਗੀ ਤੇ ਆਪਣੇ ਆਪ ਦੇ ਵਿੱਚ ਤੁਸੀਂ ਯੰਗ ਨਜ਼ਰ ਆਓਗੇ।
ਜੀ ਜੀ
ਆਪਾਂ ਡਾਇਬੀਟੀਜ਼ ਦੀ ਗੱਲ ਕਰ ਰਹੇ ਸੀ ਡਾਕਟਰ ਸਾਹਿਬ, ਡਾਇਬੀਟੀਜ਼ ਯਾਨੀ ਸ਼ੂਗਰ ਇੱਕ ਰੋਗ ਅਜਿਹਾ ਹੈਗਾ, ਸ਼ੂਗਰ ਤੋਂ ਬਾਅਦ ਬੰਦੇ ਨੂੰ ਬੀਪੀ ਹੋ ਹੀ ਜਾਂਦਾ।
ਜੀ ਕੁਲਵੰਤ ਜੀ, ਬਿਲਕੁਲ ਤੁਸੀਂ ਇਹ ਦੋਵੇਂ ਲਾ ਲਓ ਸਕੇ ਭੈਣ ਭਰਾ ਨੇ। ਇਹ ਬੀਪੀ ਹੋ ਗਿਆ ਤਾਂ ਸ਼ੂਗਰ ਤਿਆਰ ਹੈ, ਜੇ ਸ਼ੂਗਰ ਹੋ ਗਈ ਤੇ ਬੀਪੀ ਬਿਲਕੁਲ ਤਿਆਰ ਹੈ।
ਹੂੰ
ਬੇਸਿਕਲੀ ਸ਼ੂਗਰ ਦੇ ਵਿੱਚ ਹੁੰਦਾ ਕੀ ਹੈ, ਜਦੋਂ ਬੰਦਾ ਡਾਇਬਟਿਕ ਹੁੰਦਾ ਉਹਨੂੰ ਪਤਾ ਲੱਗਦਾ ਕਿ ਉਹਦੇ ਸਰੀਰ ਦੇ ਵਿੱਚ ਖੂਨ ਦੇ ਵਿੱਚ ਸ਼ੂਗਰ ਆ ਗਈ ਹੈ, ਸ਼ੂਗਰ ਇਨ ਬਲੱਡ, ਤਾਂ ਉਹਨੂੰ ਕਹਿੰਦੇ ਬਲੱਡ ਸ਼ੂਗਰ।
ਬਿਲਕੁਲ, ਬਲੱਡ ਸ਼ੂਗਰ, ਬਿਲਕੁਲ।
ਤੇ ਜਦੋਂ ਉਹ ਸ਼ੂਗਰ ਇਸ ਲੈਵਲ ਤੱਕ ਵੱਧ ਜਾਂਦੀ ਕਿ ਤੁਹਾਡੇ ਪਿਸ਼ਾਬ 'ਚ ਵੀ ਆਉਣ ਲੱਗ ਜਾਂਦੀ ਹੈ, ਕਿਡਨੀ ਉਹਨੂੰ ਨਹੀਂ ਸੰਭਾਲ ਪਾ ਰਹੀ ਜਾਂ ਬਾਡੀ ਦੇ ਵਿੱਚ ਕਿਤੇ ਨਹੀਂ ਬਚ ਰਹੀ ਉਹ, ਤੇ ਉਹ ਤਾਂ ਉਹਨੂੰ ਕਹਿੰਦੇ urine sugar.
ਹੂੰ
So urine sugar ਜਿਹੜਾ ਇੱਕ ਵਿਗੜਿਆ ਹੋਇਆ ਰੂਪ ਹੈ, ਲੇਕਿਨ ਉਹ ਖੂਨ ਦੇ ਵਿੱਚ ਜਦੋਂ ਮਿਕਸ ਹੋਣਾ ਸ਼ੁਰੂ ਹੋ ਜਾਂਦਾ ਗਲੂਕੋਜ਼, ਉਹਦੇ ਨਾਲ ਸਾਡੇ ਇੰਪਿਓਰ ਜਿਹੜਾ ਬਲੱਡ ਹੈ, ਖੰਡ ਮਿਲਿਆ ਹੋਇਆ ਮਿੱਠਾ ਖੂਨ ਜਿਹਨੂੰ ਕਹਾਂਗੇ ਆਪਾਂ, ਮਿੱਠਾ ਖੂਨ, ਜਦੋਂ ਸਾਡੇ ਖੰਡ ਵਾਲਾ ਖੂਨ ਜਿਹੜਾ ਚੀਨੀ ਵਾਲਾ ਖੂਨ, ਗਲੂਕੋਜ਼ ਵਾਲਾ ਖੂਨ, ਉਹ ਸਾਡੇ ਜਿਹੜੇ ਵੀ ਅੰਗ 'ਚ ਜਾਊਗਾ ਉਹਨੂੰ ਜਾ ਕੇ ਖਰਾਬ ਕਰੇਗਾ, ਚਾਹੇ ਉਹ ਸਾਡੀਆਂ ਅੱਖਾਂ ਨੇ, ਚਾਹੇ ਸਾਡਾ ਹਾਰਟ ਹੈ, ਚਾਹੇ ਸਾਡੇ ਲੰਗਸ ਨੇ। ਤੇ ਸਭ ਤੋਂ ਵੱਡੀ ਚੀਜ਼ ਜਿਹੜੀ ਸਾਡੇ ਸਰੀਰ ਦੇ ਵਿੱਚ ਕੰਮ ਕਰਦੀ ਹੈ, ਜਿਹਦੇ ਕਰਕੇ ਅਸੀਂ ਜਿਉਂਦੇ ਰਹਿੰਦੇ ਹਾਂ, ਉਹ ਹੈਗਾ ਸਾਡਾ ਹਾਰਟ।
ਹੂੰ
ਤੇ ਜਦੋਂ ਹਾਰਟ ਦੇ ਜਿਹੜੀਆਂ ਬਰੀਕ ਵੈਸਲਸ ਦੇ ਵਿੱਚ ਜਾਂ ਆਰਟਰੀ ਦੇ ਵਿੱਚ ਜਦੋਂ ਉਹ ਜਾਏਗਾ ਗਲੂਕੋਜ਼ ਦਾ ਜਿਹੜਾ ਖੂਨ ਹੈ, ਉਹਦੇ ਨਾਲ ਉਹ ਹੌਲੀ ਹੌਲੀ ਉਹਨਾਂ ਦੇ ਅੰਦਰ ਪਰਤ ਜੰਮਣੀ ਸ਼ੁਰੂ ਹੋ ਜਾਂਦੀ ਹੈ ਤੇ ਉਹਨਾਂ ਦੀ ਜਿਹੜੀ ਕਾਰਜ ਪ੍ਰਣਾਲੀ ਉਹਦੇ ਉੱਤੇ ਬਹੁਤ ਵੱਡਾ ਅਸਰ ਪੈਂਦਾ। ਸੋ ਇਹਦੇ ਨਾਲ ਜਦੋਂ ਹਾਰਟ ਦੇ ਉੱਤੇ ਜ਼ੋਰ ਪਏਗਾ ਤੇ ਉਹਦਾ ਪ੍ਰੈਸ਼ਰ ਬਿਲਡ ਹੋਏਗਾ ਹੀ ਹੋਏਗਾ। ਔਰ ਜਿਹੜੀਆਂ ਸ਼ੂਗਰ ਵਾਲਾ ਜਿਹੜਾ ਬਲੱਡ ਹੈ ਸਾਡੀਆਂ ਕੈਪਲਰੀ ਵੇਨ 'ਚ ਜਦੋਂ ਐਂਟਰ ਹੋ ਜਾਂਦਾ ਤੇ ਉਹ ਬਲੋਕੇਜ ਕਰਨੀ ਸ਼ੁਰੂ ਕਰ ਦਿੰਦਾ, ਤੇ ਉਸ ਬਲੋਕੇਜ ਨੂੰ ਖੋਲ੍ਹਣ ਵਾਸਤੇ ਸਾਡੇ ਹਾਰਟ ਨੂੰ ਪੰਪਿੰਗ ਜ਼ਿਆਦਾ ਕਰਨੀ ਪੈਂਦੀ ਹੈ ਔਰ ਪ੍ਰੈਸ਼ਰ ਵਧਾਉਣਾ ਪੈਂਦਾ।
ਜਦੋਂ ਪ੍ਰੈਸ਼ਰ ਵੱਧਦਾ ਹੈ ਤੇ ਅਸੀਂ ਦੇਖਦੇ ਹਾਂ ਕਿ ਸਾਡਾ ਬੀਪੀ ਵੱਧ ਗਿਆ ਤੇ ਉਹਦੇ ਲਈ ਸਾਨੂੰ ਬੀਪੀ ਦੀ ਦਵਾਈ ਲਗਾ ਦਿੱਤੀ ਜਾਂਦੀ ਹੈ, ਬਜਾਏ ਇਹ ਦੇਖਣ ਦੇ ਕਿ ਬੀਪੀ ਵਧਿਆ ਕਿਉਂ ਹੈ।
ਹੂੰ
ਸੋ ਕਲੋਟਿੰਗ ਨੂੰ ਰੋਕਣ ਵਾਸਤੇ, ਜੇ ਮੈਂ ਕਹਾਂ ਸ਼ੂਗਰ ਨੂੰ ਰਿਵਰਸ ਕਰਨ ਵਾਸਤੇ ਕੋਈ ਚੀਜ਼ ਹੈ ਤੇ ਡਾਇਬਟੀਜ਼ ਦੇ ਪੇਸ਼ੈਂਟ ਦੇ ਲਈ ਕੋਈ ਵਰਦਾਨ ਚੀਜ਼ ਹੈਗੀ ਹੈ ਤਾਂ ਸੀ ਬੈਕਥੋਨ ਹੈ ਜੀ।
ਬਿਲਕੁਲ ਜੀ। ਦਰਸ਼ਕਾਂ ਦੀ ਜਾਣਕਾਰੀ ਦੱਸ ਦਈਏ, ਜਿਹੜਾ ਸੀਬਕਥੌਰਨ ਹੈ ਇਹ potassium, calcium, magnesium, iron, phosphorus ਤੇ folate, biotin, vitamin B one, vitamin B two, B six, vitamin B twelve ਦਾ ਇੱਕੋ ਇੱਕ ਜਿਹੜਾ ਇਹ ਸੋਰਸ ਹੈ, ਜਿਹੜਾ ਵੈਜੀਟੇਰੀਅਨ ਸੋਰਸ ਹੈ।
ਜੀ ਬਾਰਾਂ, ਜੀ ਬਿਲਕੁਲ, ਜੀ ਬਿਲਕੁਲ, ਜੀ ਬਿਲਕੁਲ। ਕੁਲਵੰਤ ਜੀ, ਤੁਸੀਂ ਬਹੁਤ ਸਹੀ ਟਾਈਮ ਤੇ ਸਹੀ ਕੁਐਸਚਨ ਤੇ ਸਹੀ ਹਨਾ ਆਨਸਰ ਦਿੰਦੇ ਹੋ, ਸੋ ਉਹਦੇ ਲਈ ਤੁਹਾਨੂੰ ਸਲਾਮ ਹੈ। ਸਹੀ ਟਾਈਮ ਤੇ ਤੁਸੀਂ ਕੁਐਸਚਨ ਪੁੱਟ ਕੀਤਾ ਜਿਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਸੀਗਾ। ਦੁਨੀਆ ਦੇ ਉੱਤੇ ਜੇ ਕੋਈ ਇਹੋ ਜਿਹਾ, ਜੇ ਮੈਂ ਕਹਾਂ ਜੜੀ ਬੂਟੀ ਜਾਂ ਕੋਈ ਫਲ ਫਰੂਟ ਹੈ ਤਾਂ ਉਹ ਸੀ ਬੈਕਥੋਨ ਹੈ, ਜਿਹਦੇ ਵਿੱਚ ਵਿਟਾਮਿਨ ਬੀ ਬਾਰਾਂ ਪਾਇਆ ਜਾਂਦਾ। ਵੈਸੇ ਤਾਂ ਜਾਂ ਤਾਂ ਸਾਡੀ ਬਾਡੀ ਬਣਾਉਂਦੀ ਹੈ ਤੇ ਜਾਂ ਸਾਨੂੰ ਐਨੀਮਲ ਤੋਂ ਇਹ ਚੀਜ਼ ਮਿਲਦੀ ਹੈ, ਚਾਹੇ ਉਹ ਤੁਸੀਂ ਮੀਟ ਲਾ ਲਓ, ਚਾਹੇ ਉਹ ਚਿਕਨ ਲਾ ਲਓ, ਚਾਹੇ ਤੁਸੀਂ ਐਗਸ ਲਾ ਲਓ। ਸੋ ਵਿਟਾਮਿਨ ਬੀ ਜਿਹੜਾ ਉਹ ਐਨੀਮਲ ਫੂਡ ਤੋਂ ਸਾਨੂੰ ਮਿਲਦਾ, ਨੈਚੁਰਲ ਕੁਦਰਤੀ ਰੂਪ ਦੇ ਵਿੱਚ ਜੇ ਪ੍ਰਮਾਤਮਾ ਨੇ ਪਾਇਆ ਤਾਂ ਸਿਰਫ ਸੀ ਬੈਕਥੋਨ 'ਚ ਪਾਇਆ, ਜਿਹੜਾ ਸਾਡੇ ਸਰੀਰ ਦੇ ਵਿੱਚ ਹੱਡੀਆਂ ਦੀ ਮਜ਼ਬੂਤੀ ਲਈ, ਸਾਡੇ ਸਰੀਰ ਦੇ ਮਸਲ ਦੀ ਮਜ਼ਬੂਤੀ ਲਈ ਵਿਟਾਮਿਨ ਬੀ ਬਾਰਾਂ ਦਾ ਬਹੁਤ ਵੱਡਾ ਰੋਲ ਹੈ। ਤੇ ਜੇ ਮੈਂ ਗੱਲ ਕਰਾਂ ਕਿ ਸਾਡੇ ਦਿਮਾਗ ਦੀ, ਜਿਹੜੇ ਲੋਕਾਂ ਨੂੰ ਨੀਂਦਰੇ ਦੀ ਸ਼ਿਕਾਇਤ ਹੈ, ਜਦੋਂ ਬੀਪੀ ਵੱਧਦਾ ਤਾਂ ਉਹਨਾਂ ਨੂੰ ਨੀਂਦ ਦੀ ਸਮੱਸਿਆ ਆਉਂਦੀ ਆਉਂਦੀ ਹੈ। ਉਹ ਤੇ ਬੀਪੀ ਕਿਉਂ ਵੱਧਦਾ? ਕਿਉਂਕਿ ਸ਼ੂਗਰ ਹੋ ਗਈ ਹੈ। ਸੋ ਇਸ ਕਰਕੇ ਜੇ ਮੈਂ ਗੱਲ ਕਰਾਂ ਕਿ ਸਾਡੇ ਦਿਮਾਗ ਦੇ ਵਿੱਚ ਆਕਸੀਜਨ ਦੀ ਜਿਹੜੀ ਮਾਤਰਾ ਨੂੰ ਵਧਾਉਣ ਵਾਸਤੇ ਵੀ ਵਿਟਾਮਿਨ ਸੀ ਦਾ ਬਹੁਤ ਵੱਡਾ ਰੋਲ ਹੈ। ਤੇ ਜਦੋਂ ਸੀ ਬੈਕਥੋਨ ਅਸੀਂ ਲੈਣਾ ਸ਼ੁਰੂ ਕਰਦੇ ਹਾਂ ਤੇ ਉਹਦੇ ਨਾਲ ਸਾਡੀ ਜਿਹੜੀ ਉਨੀਂਦਰੇ ਦੀ ਸਮੱਸਿਆ, ਨੀਂਦ ਨਾ ਆਉਣ ਦੀ ਸਮੱਸਿਆ, ਉਹਦੇ ਵਿੱਚ ਵੀ ਫਰਕ ਪੈਂਦਾ।
ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਰਿਸਰਚ ਹੋਈ ਸੀ ਜਿਹਦੇ ਸੀਬਕਥੌਰਨ ਦੇ ਨਾਲ ਜਿਹੜੇ ਕਈ ਅਜਿਹੇ ਗੁਣ ਪਾਏ ਗਏ ਨੇ ਜਿਹਦੇ ਵਿੱਚ anti bacterial, anti fungal, anti inflammatory ਤੇ ਇਸ ਤੋਂ ਇਲਾਵਾ ਜਿਹੜੇ ਹੈ ਇਹਦੇ ਪੱਤਿਆਂ ਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਕੁਐਰਸਟਿਨ ਪਾਇਆ ਜਾਂਦਾ, ਜਿਹੜਾ ਕਿ ਬਾਡੀ ਦੇ ਵਿੱਚ ਰਿਐਕਸ਼ਨਸ ਜਿਹੜੇ ਬਾਡੀ ਦੇ ਅੰਦਰ ਜਿਹੜੇ ਨੇ ਆਪਾਂ ਕਹਿ ਸਕਦੇ ਹਾਂ ਵੀ ਐਲਰਜੀਜ਼ ਨੂੰ ਜਿਹੜਾ ਠੀਕ ਕਰਨ ਵਿੱਚ ਮਦਦ ਕਰਦਾ ਹੈਗਾ।
ਜੀ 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 ਸਾਡੇ ਸਰੀਰ ਦੇ ਵਿੱਚ ਇੱਕ ਭੌਤਿਕ ਗੁਣ ਹੈ ਕਿ ਜਦੋਂ ਕੋਈ ਚੀਜ਼ ਉਹਨੂੰ ਆਪਦੀ ਬਾਡੀ ਦੇ ਨਾਲ ਜਾਂ ਆਪਦੇ ਸਰੀਰ ਦੇ ਅੰਦਰ ਉਹਨੂੰ ਨਹੀਂ ਲੈਣਾ ਚਾਹੁੰਦੇ ਤੇ ਉਹਨੂੰ ਰਿਐਕਟ ਕਰਦੀ, ਉਹਦੇ 'ਤੇ ਰਿਐਕਟ ਕਰਦੀ ਹੈ।
ਬਿਲਕੁਲ।
ਜਿਵੇਂ ਸਾਨੂੰ ਛਿੱਕ ਆਉਂਦੀ ਹੈ ਸਾਡੀ, ਅਸੀਂ ਕਿਸੇ ਦੇ ਅੱਖ ਵੱਲ ਉਂਗਲ ਕਰਾਂਗੇ ਤੇ ਇੱਕਦਮ ਸਾਡੀ ਅੱਖ ਜਿਹੜੀ ਹੈ ਪ੍ਰੋਟੈਕਸ਼ਨ ਲਈ ਆ ਬੰਦ ਹੋ ਜਾਂਦੀ ਹੈ, ਝਪਕ ਜਾਂਦੀ ਹੈ।
ਹੂੰ ਹੂੰ
ਸੋ ਇਹ ਸਾਡੀ ਬਾਡੀ ਦੀ ਬੇਸਿਕ ਭੌਤਿਕ ਆਦਤ ਹੈ। ਸੋ ਜਦੋਂ ਸਾਡੇ ਸਰੀਰ ਦੇ ਵਿੱਚ ਇਮਿਊਨਿਟੀ ਵੀਕ ਹੁੰਦੀ ਹੈ ਤੇ ਉਹ ਉਹਦੇ 'ਤੇ ਰਿਐਕਟ ਨਹੀਂ ਕਰ ਪਾਉਂਦੀ ਤੇ ਹੌਲੀ ਹੌਲੀ ਕੀ ਹੈ ਉਹਨਾਂ ਫਾਈਟ ਨਹੀਂ ਕਰ ਪਾਉਂਦੀ ਗੀ, ਜਿਹਦੇ ਕਰਕੇ ਬਾਡੀ ਉੱਤੇ ਇਹਦੇ ਰਿਐਕਸ਼ਨ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਜਦੋਂ ਸੀ ਬੈਕਥੋਨ ਲੈਂਦੇ ਹਾਂ ਅਸੀਂ, ਉਹਦੇ ਨਾਲ ਸਾਡੀ ਬਾਡੀ ਦੀ ਜਿਹੜੀ ਇਮਿਊਨਿਟੀ ਸਟਰੋਂਗ ਹੁੰਦੀ ਹੈ ਤੇ ਉਹ ਜਿਹੜੀ ਬਾਹਰ ਦੀਆਂ ਐਲਰਜੀਜ਼ ਨੇ, ਜਿਵੇਂ ਕਿਸੇ ਨੂੰ ਧੁੱਪ ਤੋਂ ਅਲਰਜੀ ਹੈ, ਕਿਸੇ ਨੂੰ ਧੂੜ ਮਿੱਟੀ ਤੋਂ ਅਲਰਜੀ ਹੈ, ਕਿਸੇ ਨੂੰ ਪੇਪਰ ਡਸਟ ਤੋਂ ਅਲਰਜੀ ਹੈ, ਕਿਸੇ ਨੂੰ ਜਾਨਵਰਾਂ ਦੇ ਵਾਲਾਂ ਤੋਂ ਅਲਰਜੀ ਹੈ, ਕੁੱਤੇ ਦੇ ਵਾਲਾਂ ਤੋਂ ਜਾਂ ਬਿੱਲੀ ਦੇ ਵਾਲਾਂ ਤੋਂ ਅਲਰਜੀ ਹੈ। ਅਤੇ ਉਸ ਤਰ੍ਹਾਂ ਦੀ ਜਿਹੜੀ ਆ ਕਈ ਲੋਕਾਂ ਨੂੰ ਜਿਵੇਂ ਗਾਜਰ ਘਾਹ ਹੈ ਜਿਹੜਾ, ਉਹ ਤੋਂ ਅਲਰਜੀ ਹੁੰਦੀ ਹੈ। ਸੋ ਸਾਰੀਆਂ ਅਲਰਜੀਆਂ ਨਾਲ ਲੜਨ ਵਾਸਤੇ ਸਾਡੀ ਬਾਡੀ ਦੀ ਜਿਹੜੀ ਇਮਿਊਨਿਟੀ ਹੈ, ਉਹਨੂੰ ਵਧਾਉਣ ਵਿੱਚ ਸੀ ਬਕਥੋਰਨ ਦਾ ਬਹੁਤ ਵੱਡਾ ਰੋਲ ਹੈ ਜੀ।
ਬਿਲਕੁਲ ਜੀ। ਡਾਕਟਰ ਸਾਹਿਬ, ਇਹਦੇ ਚ ਇਹਦੇ ਬਾਰੇ ਕਿਹਾ ਜਾਂਦਾ ਹੈਗਾ ਸੀਬਕਥੋਰਨ ਜਿਹੜਾ ਹੈ ਨੈਚੁਰਲ ਬਲੱਡ ਥਿਨਰ ਹੈ, ਤੇ ਕੀ ਇਹ ਬਲੋਕੇਜਸ ਤੇ ਹੋਰ ਚੀਜ਼ਾਂ ਨੂੰ ਵੀ ਚੱਕੇਗਾ ਜੀ?
ਹੂੰ ਜੀ ਬਿਲਕੁਲ। ਜੀ ਜੀ ਬਿਲਕੁਲ।
ਬੀਪੀ ਜਿਹੜਾ ਵਧੇ ਉਹਨੂੰ ਘਟਾਏਗਾ?
ਬਿਲਕੁਲ ਜੀ ਬਿਲਕੁਲ। ਦੇਖੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਜਿਹੜੀ ਡਾਇਬਟੀਜ਼ ਹੈ ਉਹ ਬਲੱਡ ਦੇ ਵਿੱਚ ਬਲੱਡ ਨੂੰ ਇੰਪਿਓਰ ਕਰਦੀ ਹੈ, ਤੇ ਜਦੋਂ ਇਹ ਉਹਨੂੰ ਰਿਵਰਸ ਕਰੇਗਾ, it means ਕਿ ਇਹ ਕਿਤੇ ਨਾ ਕਿਤੇ ਖੂਨ ਦੇ ਵਿੱਚੋਂ ਜਿਹੜੀ ਗਲੂਕੋਜ਼ ਹੈ ਉਹਨੂੰ ਸਾਫ਼ ਕਰਦਾ।
ਹੂੰ ਹੂੰ
ਜੇ ਗਲੂਕੋਜ਼ ਨੂੰ ਸਾਫ਼ ਕਰਦਾ, ਕਾਰਬੋਹਾਈਡਰੇਟ ਨੂੰ ਸਾਫ਼ ਕਰਦਾ, ਤੇ ਇਹਦੇ 'ਚ ਇਹ ਗੁਣ ਵੀ ਹੈਗਾ ਕਿ ਇਹ ਫੈਟ ਨੂੰ ਵੀ ਬਾਹਰ ਕੱਢੇਗਾ।
ਹੂੰ
ਸੋ ਜਦੋਂ ਫੈਟ ਬਾਹਰ ਜਾਊਗੀ ਐਕਸਟਰਾ ਕਾਰਬੋਹਾਈਡਰੇਟ ਦੇ ਰੂਪ 'ਚ, ਤੇ ਸਾਡੀਆਂ ਜਿਹੜੀਆਂ ਬਲੋਕੇਜ ਨੇ, ਚਾਹੇ ਉਹ ਹਾਰਟ ਦੇ ਵਿੱਚ ਨੇ, ਚਾਹੇ ਉਹ ਸਾਡੇ ਲੰਗਸ ਦੇ ਵਿੱਚ ਨੇ, ਚਾਹੇ ਸਾਡੇ ਪੈਰਾਂ ਦੇ ਵਿੱਚ ਨੇ,
ਚਾਹੇ ਕਿਡਨੀ ਦੇ ਨੈਫਰੋਨ ਬਲੌਕਸ ਹੋ ਜਾਣ।
ਨੈਫਰੋਨ ਬਲੌਕਸ ਨੇ। ਜਿਹੜੇ ਰਿਜ਼ਲਟ ਦੀ ਆਪਾਂ ਗੱਲ ਕਰੀਏ, ਬਲੋਕੇਜ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਲੋਕਾਂ ਨੂੰ ਵੈਰੀਕੋਜ਼ ਵੇਨ ਦੀ ਸਮੱਸਿਆ ਹੈ, ਉਹਨਾਂ ਦੇ ਵਿੱਚ ਮੈਂ ਸੀ ਬੈਕਥੋਨ ਦੇ ਬਹੁਤ ਤਗੜੇ ਰਿਜ਼ਲਟ ਲਏ ਨੇ, ਕਿਉਂਕਿ ਬੇਸਿਕਲੀ ਉਹ ਹੈ ਤਾਂ ਕਲੋਟ ਹੀ, ਇੱਕ ਥਾਂ ਤੇ ਖੂਨ ਜੰਮ ਗਿਆ ਤੇ ਹਾਰਟ ਇੰਨਾ ਪ੍ਰੈਸ਼ਰ ਲਾ ਕੇ ਉਹਨੂੰ ਖੋਲ ਨਹੀਂ ਪਾ ਰਿਹਾ ਹੈਗਾ, ਤੇ ਹੌਲੀ ਹੌਲੀ ਉਹ ਜਿਹੜਾ ਖੂਨ ਜਾ ਤਾਂ ਰਿਹਾ ਲੇਕਿਨ ਵਾਪਸ ਨਹੀਂ ਆ ਰਿਹਾ ਹੈਗਾ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਇਹਦੇ ਕਰਕੇ ਜਿਹੜੀਆਂ ਨਾੜਾਂ ਫੈਲਣੀਆਂ ਸ਼ੁਰੂ ਹੋ ਜਾਂਦੀਆਂ ਤੇ ਉਹ ਜਿਹੜੀ ਹੈ ਸਾਡੇ ਵੈਰੀਕੋਜ਼ ਦੇ ਰੂਪ ਸਾਨੂੰ ਦੇਖਣ ਨੂੰ ਮਿਲਦੀ ਹੈ।
ਡਾਕਟਰ ਸਾਹਿਬ, ਐਗਜ਼ੀਮਾ ਜਿਹੜਾ ਹੁੰਦਾ ਇੱਕ ਅਜਿਹੀ ਬਿਮਾਰੀ ਹੈ, ਸਕਿਨ ਦੀ ਡਿਜ਼ੀਜ਼ ਹੈ, ਜਿਹਦੇ ਬਾਰੇ ਕਿਹਾ ਜਾਂਦਾ ਵੀ ਇਹਦਾ ਇਲਾਜ ਕੋਈ ਨਹੀਂ ਹੈਗਾ, ਤੇ ਸੀਬਕਥੋਰਨ ਕਹਿੰਦਾ ਇਹਦੇ ਵੀ ਬਹੁਤ ਪਾਵਰਫੁਲ ਇਲਾਜ ਕਰਦਾ ਹੈਗਾ।
ਜੀ ਜੀ ਐਗਜ਼ੀਮਾ ਤਾਂ ਐਗਜ਼ੀਮਾ, ਕਲੌਂਜੀ, ਸੋਰਾਇਸਿਸ ਦੇ ਵਿੱਚ ਵੀ ਮੈਂ ਇਹਦੇ ਰਿਜ਼ਲਟ ਲਏ ਨੇ।
ਹੂੰ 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 ਹੂੰ
ਜਿਹੜਾ ਇਹਦਾ ਤੇਲ ਹੈ, ਅਸੀਂ ਐਕਸਟ੍ਰੈਕਟ ਬੇਸ ਬਣਾਈਦਾ, ਜਦੋਂ ਤੇਲ ਅਸੀਂ ਇਹਦਾ ਤਿਆਰ ਕਰੀਏ ਤਾਂ ਉਹਦੇ ਵਿੱਚ ਜਿਹੜੇ ਸੋਰਾਇਸਿਸ ਦੇ ਜਿਹੜੇ ਪੇਸ਼ੈਂਟ ਨੇ, ਖੁਜਲੀ ਤਾਂ ਆਮ ਛੋਟੀ ਜਿਹੀ ਗੱਲ ਹੈ, ਪਿੰਪਲਸ ਦੇ ਉੱਤੇ ਉੱਥੇ ਬਹੁਤ ਵਧੀਆ ਉਹਦਾ ਰਿਜ਼ਲਟ ਲਿਆ ਹੋਇਆ ਸੀ।
ਹੂੰ ਹੂੰ
ਇਸੇ ਤਰ੍ਹਾਂ ਐਗਜ਼ੀਮਾ ਹੋ ਗਿਆ, ਡਰਾਈ ਐਗਜ਼ੀਮਾ ਹੋ ਗਿਆ, ਰਨਿੰਗ ਐਗਜ਼ੀਮਾ ਹੋ ਗਿਆ, ਇਹਦੇ ਵਿੱਚ ਕਿਉਂਕਿ ਬੇਸਿਕਲੀ ਵਿਟਾਮਿਨ ਸੀ ਜਿਹੜਾ ਹੈਗਾ ਉਹ ਸਾਡੇ ਸਰੀਰ ਦੇ ਵਿੱਚ ਐਂਟੀਸੈਪਟਿਕ ਦਾ, ਐਂਟੀ ਇਨਫਲੇਮੇਟਰੀ ਦਾ ਕੰਮ ਕਰਦਾ।
ਹੂੰ ਹੂੰ
ਸੋ ਕਿਤੇ ਨਾ ਕਿਤੇ ਜਿਹੜੀ ਸਕਿਨ ਹੈ ਉਹਨੂੰ ਰਿਪੇਅਰ ਕਰਨ ਦੇ ਵਿੱਚ, ਜ਼ਖਮਾਂ ਨੂੰ ਭਰਨ ਦੇ ਵਿੱਚ ਤੇ ਸਕਿਨ ਦੀ ਜਿਹੜੀ ਮੈਲਾਨਿਨ ਦੀ ਜਿਹੜੀ ਪਾਵਰ ਹੈ ਉਹਨੂੰ ਵਧਾਉਣ ਦੇ ਵਿੱਚ ਜਿਹੜਾ ਸੀ ਬੈਕਥੋਨ ਦਾ ਬਹੁਤ ਵੱਡਾ ਰੋਲ ਹੈ ਜੀ।
ਹੂੰ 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 ਜੀ। ਤੇ ਇਹ ਤਾਂ ਹੋ ਗਿਆ ਵੀ ਸਕਿਨ ਦੇ ਬਾਰੇ। ਹਾਰਟ ਦੇ ਸੰਬੰਧ ਵਿੱਚ ਕਹਿੰਦੇ ਕਾਫੀ ਪਾਵਰਫੁਲ ਰੋਲ ਅਦਾ ਕਰਦਾ, ਵੀ ਦਿਲ ਦੇ ਰੋਗਾਂ ਨੂੰ ਵੀ ਠੀਕ ਕਰਨ 'ਚ ਕਾਫੀ ਮਦਦ ਕਰਦਾ।
ਜੀ ਕਲੌਂਜੀ, ਜਿਵੇਂ ਤੁਸੀਂ ਦੱਸਿਆ ਹੈ ਕਿ ਇਹਦੇ ਵਿੱਚ ਬੀ ਵਨ ਹੈ, ਬੀ ਟੂ ਹੈ, ਬੀ ਟਵੈਲਵ ਹੈ। ਸੋ ਇਹ ਜਿਹੜੇ ਮਿਨਰਲ ਤੇ ਵਿਟਾਮਿਨ ਨੇ, ਇਹ ਸਾਡੇ ਜਿਹੜੇ ਹਾਰਟ ਦੀ Health ਹੈ, ਹਾਰਟ ਦੇ ਜਿਹੜੇ ਮਸਲ ਨੇ, ਉਹਨੂੰ ਸਟਰੋਂਗ ਕਰਦੇ ਆ। ਬੇਸਿਕਲੀ ਸਾਡੇ ਮਸਲ ਬਣੇ ਕਾਹਦੇ? ਸਾਡੇ ਮਸਲ ਜਿਹੜਾ ਹਾਰਟ ਬਣਿਆ ਉਹ ਕਾਹਦਾ ਬਣਿਆ? ਉਹ ਫੈਟ ਦਾ ਬਣਿਆ।
ਹੂੰ
ਫੈਟ ਦੀ ਜਦੋਂ ਕੁਆਲਿਟੀ ਮਾੜੀ ਹੋ ਜਾਂਦੀ ਹੈ ਤੇ ਹਾਰਟ ਜਿਹੜਾ ਉਹ ਕੰਮ ਕਰਨਾ ਘਟਾ ਦਿੰਦਾ ਜਾਂ ਬੰਦ ਹੋ ਜਾਂਦਾ।
ਹੂੰ ਬਿਲਕੁਲ ਬਿਲਕੁਲ।
ਸੋ ਜਦੋਂ ਸਾਡੇ ਸਰੀਰ ਦੇ ਵਿੱਚ ਫੈਟ ਦੀ ਜਿਹੜੀ ਸਹੀ ਮਾਤਰਾ ਸਹੀ ਰੂਪ ਦੇ ਵਿੱਚ ਉਹਨੂੰ ਬਾਡੀ ਦੇ ਵਿੱਚ ਮਿਲਦੀ ਹੈ, ਬਲੱਡ ਲੈ ਕੇ ਜਾਂਦਾ, ਤੇ ਉਹਨਾਂ ਨਾਲ ਸਾਡੇ ਜਿੰਨੇ ਅੰਗ ਨੇ, ਉਹ ਤੁਸੀਂ ਦੇਖੋ ਨਾ, ਜਿਹੜੇ ਲੋਕ
ਹੂੰ ਹੂੰ
exercise ਕਰਦੇ ਨੇ, ਸੈਰ ਕਰਦੇ ਨੇ, ਉਹਨਾਂ ਦੀ ਸਰੀਰ ਦੇ ਵਿੱਚ ਦੂਰੋਂ ਚਮਕ ਦੇਖ ਕੇ ਪਤਾ ਲੱਗ ਜਾਂਦੀ ਹੈ।
ਹੂੰ
ਕਾਰਨ ਕੀ ਹੈ? ਬਾਡੀ ਦੇ ਵਿੱਚ ਆਕਸੀਜਨ ਬਹੁਤ ਜ਼ਿਆਦਾ ਜਾਂਦੀ ਹੈ, ਜਿਹਦੇ ਕਰਕੇ ਉਹਨਾਂ ਦਾ ਬਲੱਡ ਹੈ ਜਿਹੜਾ ਪ੍ਰੋਪਰ ਮਾਤਰਾ ਦੇ ਵਿੱਚ ਹਰ ਇੱਕ ਜਿਹੜਾ ਨਿਊਟ੍ਰੀਸ਼ਨ ਹੈ, ਫੈਟ ਹੈ, ਕਾਰਬੋਹਾਈਡਰੇਟ ਹੈ, ਮਿਨਰਲ ਹੈ, ਵਿਟਾਮਿਨ ਨੇ, ਉਹ ਤੁਹਾਡੇ ਇਕੱਲੇ ਇਕੱਲੇ ਅੰਗ ਤੱਕ ਲੈ ਕੇ ਜਾਂਦਾ, ਕਿਉਂਕਿ exercise ਕਰਨਾ ਸਾਡੀ ਬਾਡੀ ਦਾ ਜਿਹੜਾ ਬਲੱਡ ਦਾ ਸਰਕੂਲੇਸ਼ਨ ਤੇਜ਼ ਹੁੰਦਾ।
ਬਿਲਕੁਲ। ਹੂੰ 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 ਬਿਲਕੁਲ।
ਸੋ ਉਹਦੇ ਨਾਲ ਜਿਹੜਾ ਫਲੋ ਵਧਣ ਕਰਕੇ ਸਾਡੀ ਬਾਡੀ ਦੇ ਹਰ ਇੱਕ ਅੰਗ ਤੱਕ ਨਿਊਟ੍ਰੀਸ਼ਨ ਪਹੁੰਚਦਾ, ਜਿਹਦੇ ਨਾਲ ਸਾਡੇ ਸਰੀਰ ਦੇ ਵਿੱਚ ਜਿਹੜੀ ਹੈ ਤੰਦਰੁਸਤੀ ਆਉਂਦੀ ਹੈ। ਤੇ ਸੀ ਬੈਕਥੋਰਨ ਦੇ ਵਿੱਚ ਕੀ ਹੁੰਦਾ ਕਿ ਜਦੋਂ ਇਹ ਅਸੀਂ ਲੈਣਾ ਸ਼ੁਰੂ ਕਰਦੇ ਹਾਂ, ਇਹ ਵੀ exercise ਵਾਲਾ ਕੰਮ ਹੀ ਕਰਦਾ। ਸਾਡੇ ਸਰੀਰ ਦੇ ਜਿਹੜੇ ਮਸਲ ਨੇ, ਵੀਕ ਮਸਲ ਨੇ, ਉਹਨੂੰ ਸਟਰੋਂਗ ਕਰਦਾ, ਜਿਹੜੇ ਟੌਕਸਿਨ ਨੇ ਬਾਡੀ 'ਚ ਉਹਨਾਂ ਨੂੰ ਬਾਹਰ ਕੱਢਦਾ ਤੇ ਬਾਡੀ ਦੀ ਜਿਹੜੀ ਇਮਿਊਨਿਟੀ ਉਹਨੂੰ ਸਟਰੋਂਗ ਕਰਦਾ।
ਹੂੰ ਹੂੰ ਹੂੰ
ਸੋ ਜਦੋਂ ਇਮਿਊਨਿਟੀ ਸਟਰੋਂਗ ਹੋਏਗੀ, ਬਲੱਡ ਸਾਫ਼ ਹੋਏਗਾ, ਤੇ ਜਿਹੜਾ ਤੁਹਾਡਾ ਹਾਰਟ ਹੈ ਉਹ ਬੜੇ ਦਿਨਾਂ ਦੇ ਬੜੇ ਛੇਤੀ ਦਿਨਾਂ ਦੇ ਵਿੱਚ ਇਹ ਰਿਵਰਸ ਹੋਣਾ ਸ਼ੁਰੂ ਹੋ ਜਾਏਗਾ, ਜਿਹਦੇ ਨਾਲ ਜਿਹੜੀ ਹਾਰਟ ਦੀ health ਹੈ ਬਹੁਤ ਅੱਛੀ ਹੋ ਜਾਂਦੀ ਹੈ।
ਹੂੰ
ਔਰ ਰੈਗੂਲਰ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕਿਆ ਆਪਦੇ ਤਜਰਬੇ ਦੇ ਵਿੱਚ, ਵੈਰੀਕੋਜ਼ ਦੇ ਜਿਹੜੇ ਪੇਸ਼ੈਂਟ ਨੇ ਉਹਨਾਂ ਨੂੰ ਬੀਪੀ ਦੀ ਸਮੱਸਿਆ ਹੋਏਗੀ ਹੋਏਗੀ, ਤੇ ਜਦੋਂ ਤੁਸੀਂ ਰਿਵਰਸ ਕਰੋਗੇ ਉਹਨਾਂ ਦਾ ਜੀ, ਸੋ ਉਹਨਾਂ ਦੇ ਪੈਰਾਂ ਦੇ ਵਿੱਚ ਸੋਜ ਆਣੀ ਸ਼ੁਰੂ ਹੋ ਜਾਂਦੀ ਹੈ।
ਬਿਲਕੁਲ। ਉਹਨਾਂ ਨੂੰ ਪੈਰ ਸੁੰਨ ਵੀ ਹੋਣ ਲੱਗ ਜਾਂਦਾ ਉਹਨਾਂ ਦੇ।
ਔਰ ਜਿਹੜੇ ਬੰਦਿਆਂ ਨੂੰ ਵੈਰੀਕੋਜ਼ ਹੋ ਗਈਆਂ, ਉਸ ਤੋਂ ਬਾਅਦ ਉਹਨੂੰ ਗੈਂਗਰੀਨ ਹੋਣ ਦੇ ਚਾਂਸ ਬੜੀ ਛੇਤੀ ਹੋ ਜਾਂਦੇ ਨੇ ਜੇ ਉਹ ਡਾਇਬਟਿਕ ਹੈ।
ਬਿਲਕੁਲ। ਹੂੰ
ਸੋ ਉਸ ਕੇਸ ਦੇ ਵਿੱਚ ਮੈਂ ਦੇਖਿਆ ਜਿਹੜੇ ਲੋਕਾਂ ਨੂੰ ਅਸੀਂ ਵੈਰੀਕੋਜ਼ ਦਾ ਟ੍ਰੀਟਮੈਂਟ ਕਰ ਰਹੇ ਸੀ, ਉਹਨਾਂ ਦੀ ਬੀਪੀ ਦੀ ਵੀ ਗੋਲੀ ਬੰਦ ਹੋ ਗਈ।
ਹੂੰ
ਬੇਸਿਕਲੀ ਉਹਨਾਂ ਦਾ ਹਾਰਟ ਦਾ ਜਿਹੜਾ ਪੰਪਿੰਗ ਸੈੱਟ ਹੋ ਗਈ, ਹਾਰਟ ਦੀ health ਅੱਛੀ ਹੋ ਗਈ।
ਹੂੰ ਬੇਸਿਕਲੀ ਸੈਕੰਡ ਹਾਰਟ ਮੰਨਿਆ ਜਾਂਦਾ, ਜਿਹੜੀ ਆਪਣੀਆਂ ਪਿੰਜਣੀਆਂ ਹੁੰਦੀਆਂ ਨੇ, ਸੈਕੰਡ ਹਾਰਟ ਮੰਨਿਆ ਜਾਂਦਾ ਇਹ।
ਜੀ ਜੀ ਬਿਲਕੁਲ ਜੀ, ਬਿਲਕੁਲ ਜੀ ਜੀ ਜੀ। ਜਿਹੜੇ ਵੀ ਬੰਦੇ ਨੂੰ ਹਾਰਟ ਦੀ ਪ੍ਰੋਬਲਮ ਹੈ ਜਾਂ ਜਿਹੜੇ ਵੀ ਬੰਦੇ ਨੂੰ ਲੀਵਰ ਦੀ ਪ੍ਰੋਬਲਮ ਹੈ ਜਾਂ ਜਿਹਨੂੰ ਨੀਂਦ ਨਹੀਂ ਆਉਂਦੀ, ਜੇ ਉਹ ਰਾਤ ਨੂੰ ਪਿੰਜਰੀਆਂ ਉੱਤੇ ਮਾਲਿਸ਼ ਕਰੇ, ਸਿੰਪਲ ਤੇਲ ਦੀ ਮਾਲਿਸ਼ ਕਰੇ, ਤੇ ਉਹਦੇ ਨਾਲ ਜਿਹੜੀ ਹੈ ਉਹਦੀ ਨੀਂਦ ਦੀ ਕੁਆਲਿਟੀ, ਉਹਦੀ ਹਾਰਟ ਦੀ, ਉਹਦੀ ਬਰੀਥਿੰਗ ਦੀ ਕੁਆਲਿਟੀ ਜਿਹੜੀ ਹੈ ਉਹ ਸੁਧਰ ਜਾਂਦੀ ਹੈ।
ਪੇਟ ਵੀ ਠੀਕ ਹੋ ਜਾਂਦਾ ਡਾਕਟਰ ਸਾਹਿਬ, ਪੇਟ ਦੀਆਂ ਸਮੱਸਿਆਵਾਂ, ਕਿਉਂਕਿ ਪੇਟ ਜਿਹੜਾ ਜਿਸ ਬੰਦੇ ਦਾ ਮੈਂ ਜੋ ਪੜਿਆ ਹੈਗਾ ਹੁਣ ਤੱਕ, ਕਹਿੰਦੇ ਵੀ ਜਿਸ ਬੰਦੇ ਦੇ ਪੇਟ ਦੇ ਵਿੱਚ ਪ੍ਰੋਬਲਮ ਹੈ ਉਹਦੀਆਂ ਪਿੰਜਣੀਆਂ ਟਾਈਟ ਹੋਣਗੀਆਂ, ਤੇ ਜੇ ਪਿੰਜਣੀਆਂ ਨੂੰ ਸੌਫਟ ਕਰ ਲਓ ਤੇ ਪੇਟ ਆਪਣੇ ਆਪ ਠੀਕ ਹੋ ਜਾਂਦਾ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਕੁਲਵੰਤ ਜੀ, ਤੁਸੀਂ ਆਪਾਂ ਇੱਕ ਧਰਨ ਤੇ ਵੀਡੀਓ ਵੀ ਕੀਤਾ ਸੀਗਾ ਵੀ ਜਦੋਂ ਧਰਨ ਪੈ ਜਾਂਦੀ ਤੇ ਧਰਨ ਨੂੰ ਕੱਢਣ ਵਾਸਤੇ ਤੁਸੀਂ ਪਿੰਜਰੀਆਂ ਤੇ ਪੱਟਾਂ ਦੇ ਵਿਚਾਲੇ ਤੁਸੀਂ ਘੋਟਣਾ ਫਸਾ ਕੇ ਬੈਠ ਜਾਣਾ ਪੈਰਾਂ ਪਰ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਸੋ ਉਹ ਇਸੇ ਮਕਸਦ ਨਾਲ ਬੈਠਾ ਜਾਂਦਾ, ਕਿਉਂਕਿ ਜਿਹੜੀਆਂ ਉਹ ਸਾਡੀਆਂ ਵੇਨਸ ਨੇ ਉਹ ਖਿੱਚੀਆਂ ਜਾਂਦੀਆਂ ਨੇ, ਤੇ ਜਿਹਦੇ ਨਾਲ ਉਹਦੇ ਸਟ੍ਰੈਚਿੰਗ ਹੋਣ ਕਰਕੇ ਜਿਹੜਾ ਬਲੱਡ ਦੇ ਕਲੋਟ ਖੁੱਲ ਜਾਂਦੇ ਨੇ ਤੇ ਉਹ ਬਲੱਡ ਦਾ ਫਲੋ ਪ੍ਰੋਪਰ ਹੋ ਜਾਂਦਾ, ਜਿਹਦੇ ਨਾਲ ਉਹਨਾਂ ਦੇ ਪੇਟ ਦੇ ਮਸਲੇ ਰਿਲੈਕਸ ਹੋ ਜਾਂਦੇ, ਜਿਹਨੂੰ ਅਸੀਂ ਧਰਨ ਪੈਣਾ ਕਹਿੰਦੇ ਆ।
ਹੂੰ ਹੂੰ ਹੂੰ
ਜੀ
ਬਿਲਕੁਲ। ਤੇ ਹੁਣ ਆਈਏ ਵਾਲਾਂ ਤੇ ਡਾਕਟਰ ਸਾਹਿਬ, ਵਾਲ ਤੇ ਸਕਲ ਦੀ health ਬਾਰੇ ਜਿਹੜਾ ਇਹ ਕਿਵੇਂ ਅਸਰ ਕਰਦਾ ਹੈ?
ਜੀ। ਵਿਟਾਮਿਨ ਸੀ ਆ ਗਿਆ ਤੇ ਕੈਲਸ਼ੀਅਮ ਆ ਗਿਆ ਜੀ, ਕੈਲਸ਼ੀਅਮ ਆ ਗਿਆ ਤੇ ਹੱਡੀਆਂ ਆ ਗਈਆਂ, ਹੱਡੀਆਂ ਆ ਗਈਆਂ ਤੇ ਸਾਡਾ ਸਕਾਲਪ ਵੀ ਆ ਗਈ ਹੈ।
ਹੂੰ ਹੂੰ ਹੂੰ
ਸੋ ਹੱਡੀਆਂ ਦੇ ਵਿੱਚ ਜਦੋਂ ਸਾਡੀ ਬਾਡੀ ਦੇ ਵਿੱਚ ਜਦੋਂ ਪ੍ਰੋਪਰ ਸ਼ੂਗਰ ਨਹੀਂ, ਸੌਰੀ, ਪ੍ਰੋਪਰ ਕੈਲਸ਼ੀਅਮ ਨਹੀਂ ਬਾਡੀ 'ਚ ਪਹੁੰਚਦਾ ਹੈਗਾ, ਤੇ ਉਹਦੇ ਨਾਲ ਸਾਡੀਆਂ ਹੱਡੀਆਂ ਵੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਹੂੰ
ਸਕਲ ਦਾ ਜੇ ਗੱਲ ਕਰੀਏ, ਸਾਡੇ ਸਰੀਰ ਦੇ ਵਿੱਚ ਸਭ ਤੋਂ ਜਿਹੜੀ ਹੈਵੀ ਹੱਡੀ ਹੈ ਜਾਂ ਜਿਹੜਾ ਸਭ ਤੋਂ ਬੈਸਟ ਸ਼ੈੱਲ ਹੈਗਾ, ਉਹ ਜਿਹੜਾ ਸਾਡੇ ਸਿਰ ਦੇ ਰੂਪ 'ਚ, ਖੋਪੜੀ ਦੇ ਰੂਪ 'ਚ ਹੈ।
ਹੂੰ ਹੂੰ
ਸੋ ਜਦੋਂ ਕੈਲਸ਼ੀਅਮ ਬਾਡੀ ਨੂੰ ਭਰਪੂਰ ਮਾਤਰਾ ਮਿਲੇਗਾ, ਵਿਟਾਮਿਨ ਸੀ ਕਰਕੇ ਸਾਡਾ ਲੀਵਰ ਤੰਦਰੁਸਤ ਰਹੇਗਾ, ਤੇ ਉਹਦੇ ਨਾਲ ਸਾਡੀ ਜਿਹੜੀ ਚਮੜੀ ਦੀ ਜਿਹੜੀ ਸਮੱਸਿਆ ਹੈ, ਜਿੰਨੀਆਂ ਵੀ ਚਮੜੀ ਦੇ, ਚਾਹੇ ਤੁਹਾਨੂੰ ਸਿੱਕਰੀ ਹੈਗੀ, ਚਾਹੇ ਵਾਲ ਝੜਦੇ ਨੇ ਜਾਂ ਚਾਹੇ ਫੇਸ ਦੇ ਉੱਤੇ ਪਿੰਪਲ ਹੋਏ ਨੇ, ਉਹਦੇ ਵਿੱਚ ਸੁਧਾਰ ਦੇਖਣ ਨੂੰ ਮਿਲਦਾ। ਇਸੇ ਤਰ੍ਹਾਂ ਜਦੋਂ ਵਾਲਾਂ ਦੀ ਗੱਲ ਕਰਦੇ ਹਾਂ ਆਪਾਂ, ਵਾਲਾਂ ਦੀ health ਵਾਸਤੇ ਜਦੋਂ ਵਾਲਾਂ ਨੂੰ ਝੜਨ ਦੀ ਸਮੱਸਿਆ ਦੀ ਆਪਾਂ ਗੱਲ ਕਰਦੇ ਹਾਂ, ਤੇ ਬੇਸਿਕਲੀ ਉਹਨਾਂ ਦੇ ਜਿਹੜੇ ਰੂਟਸ ਨੇ ਉਹਨਾਂ ਤੱਕ ਨਿਊਟ੍ਰੀਸ਼ਨ ਨਹੀਂ ਪਹੁੰਚ ਰਿਹਾ ਹੁੰਦਾ ਹੈਗਾ। ਔਰ ਨਿਊਟ੍ਰੀਸ਼ਨ ਕਿਉਂ ਨਹੀਂ ਪਹੁੰਚ ਰਿਹਾ? ਕਿਉਂਕਿ ਸਾਡਾ ਲੀਵਰ healthy ਨਹੀਂ।
ਹੂੰ
ਜਦੋਂ ਲੀਵਰ healthy ਹੋ ਗਿਆ, ਉਹਨੇ ਹਰ ਇੱਕ ਨਿਊਟ੍ਰੀਸ਼ਨ ਜੋ ਅਸੀਂ ਖਾ ਰਹੇ ਹਾਂ ਸਾਡੀ ਬਲੱਡ ਦੇ ਰਾਹੀਂ ਸਾਡੇ ਵਾਲਾਂ ਦੀ ਜੜ੍ਹਾਂ ਤੱਕ ਜਾਣਾ ਸ਼ੁਰੂ ਹੋ ਗਿਆ, ਤੇ ਜਿਹੜਾ ਵਾਲਾਂ ਦਾ ਝੜਨਾ ਉਹ ਬੰਦ ਹੋ ਜਾਏਗਾ, ਵਾਲਾਂ ਦੀ ਕੁਆਲਿਟੀ ਅੱਛੀ ਹੋ ਜਾਏਗੀ, ਉਹਦੇ ਵਿੱਚ ਉਹਨਾਂ ਦੇ ਸਮੂਥਨੈਸ ਆ ਜਾਏਗੀ, ਵਾਲਾਂ ਦੀ health ਅੱਛੀ ਹੋ ਜਾਏਗੀ, ਵਾਲਾਂ ਦਾ ਕਲਰ ਅੱਛਾ ਹੋ ਜਾਏਗਾ। ਸੋ ਰਿਵਰਸ ਦੇ ਵਿੱਚ ਜੇ ਮੈਂ ਦੁਬਾਰਾ ਫਿਰ ਇਹ ਵਰਡ ਯੂਜ਼ ਕਰ ਰਿਹਾ, ਜੇ ਆਪਾਂ ਰਿਵਰਸ ਲੈ ਕੇ ਜਾਣਾ ਹੈ ਆਪਦੇ ਸਰੀਰ ਨੂੰ, ਆਪਦੇ ਵਾਲਾਂ ਨੂੰ, ਤੇ ਹਰ ਬੰਦੇ ਨੂੰ ਮੈਂ ਕਹੂੰਗਾ ਕਿ ਸੀ ਬੈਕਥੋਨ ਜ਼ਰੂਰ ਵਰਤਣਾ ਚਾਹੀਦਾ।
ਬਿਲਕੁਲ ਜੀ, ਲੀਵਰ ਜਿਹੜਾ ਇੱਕ ਅਜਿਹਾ ਗਲੈਂਡ ਹੈ ਬਾਡੀ ਦਾ ਜਿਹੜਾ ਕਿ ਨੱਬੇ ਪਰਸੈਂਟ, ਲਗਭਗ ਨੱਬੇ ਪਰਸੈਂਟ ਜਿਹੜੇ ਹੈ ਪਚਾਸੀ ਤੋਂ ਨੱਬੇ ਪਰਸੈਂਟ ਰੋਗਾਂ ਲਈ ਜ਼ਿੰਮੇਵਾਰ ਹੁੰਦਾ, ਤੇ ਲਗਭਗ ਪਚਾਸੀ ਤੋਂ ਨੱਬੇ ਪਰਸੈਂਟ ਰੋਗ ਠੀਕ ਕਰਨ ਦੀ ਪਾਵਰ ਵੀ ਜਿਹੜੀ ਆ ਉਹ ਲੀਵਰ ਦੇ ਅੰਦਰ ਹੁੰਦੀ ਹੈ।
ਜੀ
ਤੇ ਲੀਵਰ ਨੂੰ ਵੀ ਜਿਹੜਾ ਹੈ ਉਹ ਸੀਬਕਥੋਨ ਬਿਲਕੁਲ ਰਿਵਰਸ ਕਰਕੇ ਬੱਚੇ ਦੇ ਲੀਵਰ ਵਰਗਾ ਬਣਾਉਣ ਦੀ ਪਾਵਰ ਰੱਖਦਾ ਹੈਗਾ।
ਜੀ ਬਿਲਕੁਲ।
ਤੇ ਡਾਕਟਰ ਸਾਹਿਬ ਕਹਿੰਦੇ ਨੇ ਵੀ every merit follows with a demerit, ਤੇ ਇਹਦਾ ਫਿਰ ਕੋਈ ਨੁਕਸਾਨ ਵੀ ਹੋਣਗੇ?
ਜੀ ਜੀ ਬਿਲਕੁਲ। ਕੁਲਵੰਤ ਜੀ, ਜੇ ਆਪਾਂ ਰਿਸਰਚ ਦੀ ਗੱਲ ਕਰੀਏ, ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਉਹਨਾਂ ਨੇ ਟਰਾਇਲ ਕੀਤੇ, ਉਹਦੇ ਵਿੱਚ ਕੋਈ ਬਹੁਤ ਕੰਟਰਾ ਸਾਈਡ ਇਫੈਕਟ ਨਹੀਂ ਦੇਖਣ ਨੂੰ ਮਿਲਿਆ ਹੈਗਾ। ਸਿਰਫ ਪ੍ਰੈਗਨੈਂਟ ਵੂਮਨ ਦੇ ਵਿੱਚ ਕੁਝ ਪਰਸੈਂਟ ਉਹਨਾਂ ਨੂੰ ਚੀਜ਼ਾਂ ਪਤਾ ਲੱਗੀਆਂ। ਸੋ ਉਹਦੇ ਲਈ ਅਸੀਂ ਇਹ ਕਹਿੰਦੇ ਹਾਂ ਕਿ ਜਿਹੜੀਆਂ ਪ੍ਰੈਗਨੈਂਟ ਵੂਮਨਸ ਨੇ ਉਹ ਇਹਦਾ ਇਸਤੇਮਾਲ ਨਾ ਕਰਨ ਜਾਂ ਉਹਦੇ ਕਿਸੇ ਡਾਕਟਰ ਦੀ ਸਲਾਹ ਨਾਲ ਇਹਨੂੰ ਵਰਤ ਸਕਦੇ ਨੇ। ਬੇਸਿਕਲੀ ਆਮ ਤੌਰ ਤੇ ਕਿਸੇ ਵੀ ਏਜ ਦੇ ਜਾਂ ਕਿਸੇ ਵੀ ਸੈਕਸ ਗਰੁੱਪ ਦੇ ਜਿਹੜੇ ਪੇਸ਼ੈਂਟ ਨੇ ਉਹ ਇਹਨੂੰ ਲੈ ਸਕਦੇ ਨੇ।
ਬਿਲਕੁਲ ਜੀ, ਪਰ ਇੱਕ ਜਿਹੜੀ ਚੀਜ਼ ਹੈਗੀ ਹੈ, ਕਿਉਂਕਿ ਇਹ ਨੈਚੁਰਲ ਬਲੱਡ ਥਿਨਰ ਹੈਗਾ, ਤੇ ਜਿਨ੍ਹਾਂ ਲੋਕਾਂ ਨੇ ਸਰਜਰੀ ਕਰਾਉਣੀ ਹੈ ਜਾਂ ਜਿਨ੍ਹਾਂ ਨੂੰ ਕਦੇ ਕੋਈ ਸੱਟ ਸੁੱਟ ਲੱਗਦੀ ਹੈ, ਤੇ ਉਹਨਾਂ ਦੇ ਫਿਰ ਬਲੱਡ ਜਿਹੜਾ ਫਲੋ ਉਹ ਹਾਂ
ਜੀ ਹਾਂਜੀ, ਮੈਂ ਉਸ ਤੇ ਆ ਰਿਹਾ ਸੀਗਾ। ਇਹਦੇ ਵਿੱਚ ਜਿਹੜੇ ਲੋਕਾਂ ਦਾ ਤੁਸੀਂ ਦੇਖਿਆ ਹੋਣਾ ਬੀਟੀ ਤੇ ਸੀਟੀ ਦੀ ਆਪਾਂ ਗੱਲ ਕਰਦੇ ਹਾਂ, ਬਲੀਡਿੰਗ ਟਾਈਮ ਤੇ ਕਲੋਟਿੰਗ ਟਾਈਮ, ਜਿਨ੍ਹਾਂ ਦੇ ਸੱਟ ਲੱਗਣ ਸਾਰ, ਕੱਟ ਲੱਗਣ ਸਾਰ ਜਿਹੜਾ ਖੂਨ ਹੈ ਬਹੁਤ ਛੇਤੀ ਬਾਹਰ ਆ ਜਾਂਦਾ, ਉਹਦਾ ਕਾਰਨ ਹੈ ਕਿ ਉਹਨਾਂ ਦਾ ਖੂਨ ਬਹੁਤ ਜ਼ਿਆਦਾ ਪਤਲਾ ਹੈ।
ਬਿਲਕੁਲ, ਬਲੀਡਿੰਗ ਟਾਈਮ, ਕਲੋਟਿੰਗ ਟਾਈਮ, ਬਿਲਕੁਲ ਬਿਲਕੁਲ।
ਠੀਕ ਹੈ, ਉਹਦੇ ਵਿੱਚ ਜਿਹੜੇ ਲੋਕਾਂ ਦਾ ਖੂਨ ਬਹੁਤ ਜ਼ਿਆਦਾ ਪਤਲਾ ਹੈ ਜਾਂ ਜਿਹੜੇ ਲੋਕਾਂ ਦਾ ਬੀਪੀ ਬਹੁਤ ਲੋ ਰਹਿੰਦਾ ਜਾਂ ਜਿਹੜੇ ਟਾਈਫਾਇਡ ਦੇ ਪੁਰਾਣੇ ਪੇਸ਼ੈਂਟ ਨੇ, ਟਾਈਫਾਇਡ ਦੇ ਪੇਸ਼ੈਂਟ ਜਿਹੜੇ ਹੋਣਗੇ ਉਹਨਾਂ ਦਾ ਬੀਪੀ ਅਕਸਰ ਲੋ ਰਹੇਗਾ।
ਹੂੰ ਹੂੰ ਹੂੰ
ਸੋ ਉਹਨਾਂ ਲੋਕਾਂ ਨੂੰ ਸੀ ਬਕਥੋਨ ਨਹੀਂ ਲੈਣਾ ਚਾਹੀਦਾ ਜਾਂ ਡਾਕਟਰ ਦੀ ਸਲਾਹ ਨਾਲ ਲੈਣਾ ਚਾਹੀਦਾ, ਕਿਉਂਕਿ ਇਹਦੇ ਨਾਲ ਜਿਹੜਾ ਸਾਡੇ ਬਲੱਡ ਦਾ ਪ੍ਰੈਸ਼ਰ ਹੈ ਉਹ ਇਹ ਘਟਾਉਂਦਾ, ਸਾਡੀ ਬੋਡੀ ਨੂੰ ਇਹ ਰਿਲੈਕਸ ਕਰਦਾ, ਹਾਰਟ ਨੂੰ ਰਿਲੈਕਸ ਕਰਦਾ।
ਹੂੰ
ਸੋ ਜਿਹੜੇ ਲੋਕਾਂ ਦਾ ਬੀਪੀ ਘਟਦਾ, ਜਿਹੜੇ ਲੋਕ ਖੂਨ ਪਤਲੇ ਦੇ ਸ਼ਿਕਾਰ ਨੇ ਜਾਂ ਜਿਹੜੀਆਂ ਪ੍ਰੈਗਨੈਂਟ ਵੀ ਵੂਮਨਸ ਨੇ, ਉਹਨਾਂ ਨੂੰ ਇਹ ਚੀਜ਼ ਸੋਚ ਸਮਝ ਕੇ ਲੈਣੀ ਚਾਹੀਦੀ ਜਾਂ ਨਹੀਂ ਲੈਣੀ ਚਾਹੀਦੀ।
ਜਾਂ ਜਿਹੜੇ ਬੰਦੇ ਬਲੱਡ ਥਿਨਰ ਖਾ ਰਹੇ ਨੇ, ਬਲੱਡ ਥਿਨਰ ਟੈਬਲੇਟਸ ਖਾ ਰਹੇ ਨੇ।
ਹਾਂਜੀ ਹਾਂ, ਜਿਹੜੇ ਲੋਕ ਬਿਲਕੁਲ ਜਿਨ੍ਹਾਂ ਨੇ ਹਾਰਟ ਦੀ ਸਟੰਟਿੰਗ ਕਰਾਈ ਵੀ ਹੈ ਜਾਂ ਹਾਰਟ ਦੇ ਉਹਨਾਂ ਦੇ ਬਾਈਪਾਸ ਹੋਏ ਨੇ, ਤੇ ਉਹਨਾਂ ਨੂੰ ਬਲੱਡ ਥਿਨਰ ਦੇ ਤੌਰ ਤੇ ਐਸਪਰੀਨ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਖੂਨ ਪਤਲਾ ਕਰਨ ਵਾਲੀਆਂ ਦਵਾਈਆਂ ਦੇ ਰਹੀਆਂ ਦੇ ਰਹੇ ਨੇ ਡਾਕਟਰ, ਸੋ ਉਹਨਾਂ ਨੂੰ ਵੀ ਆਪਦੇ ਡਾਕਟਰ ਦੀ ਸਲਾਹ ਨਾਲ ਹੀ ਸੀ ਬੈਕਥੋਨ ਲੈਣਾ ਚਾਹੀਦਾ।
ਬਿਲਕੁਲ ਜੀ, ਬਾਕਮਾਲ ਜਾਣਕਾਰੀ ਹੈ। ਤੇ ਇਸ ਤੋਂ ਇਲਾਵਾ ਇਹ ਕੱਲਾ ਦਰਸ਼ਕਾਂ ਦੀ ਜਾਣਕਾਰੀ ਦੱਸਦੀ ਹੈ ਵੀ ਇਹ ਇੱਕ ਤੁੱਛ ਮਾਤਰ ਜਾਣਕਾਰੀ ਹੈ, ਤੁੱਛ ਮਾਤਰ।
ਜੀ।
ਇਹ ਕਿਉਂਕਿ ਵੀਡੀਓ ਲੰਬੀ ਹੋ ਰਹੀ ਸੀ, ਇਸ ਕਰਕੇ ਅਸੀਂ ਬਹੁਤ ਹੀ ਲੰਬੀ ਜਾਣਕਾਰੀ ਨਹੀਂ ਦੇ ਪਾਵਾਂਗੇ। ਇਹ ਇੰਨੀ ਕੁ ਜਾਣਕਾਰੀ ਹੈ ਕਿ ਜਿੰਨੀ ਕੁ ਅਸੀਂ ਜਿਹੜੀ ਹੈ ਇਸ ਵੀਡੀਓ ਦੇ ਵਿੱਚ ਸਾਡੇ ਕੋਲ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਗਾਗਰ 'ਚ ਸਾਗਰ ਭਰਨ ਦੀ ਗੱਲ ਕੀਤੀ ਹੈ, ਅਦਰਵਾਈਜ਼ ਇਸ ਤੋਂ ਇਲਾਵਾ ਬਹੁਤ ਵਾਸਟ ਜਾਣਕਾਰੀ ਹੈ ਜਿਹੜੀ ਕਿ ਸੀਬਕਥੌਨ ਦੇ ਨਾਲ ਜਿਹੜੀ ਆਪਾਂ ਇਹਦੇ ਵਾਸਤੇ ਤੁਹਾਨੂੰ ਥੋੜੀ ਮਦਦਗਾਰ ਹੋ ਸਕਦੀ ਹੈ, ਕਿਉਂਕਿ ਲਦਾਖ, ਲੇਹ ਲਦਾਖ ਤੇ ਉੱਚੀਆਂ ਪਹਾੜੀਆਂ ਜਾਂ ਜਿੱਧਰ ਵੀ ਦੇਖੀਏ ਜਾਏ ਤੇ ਜਿੰਨੇ ਵੀ ਫੌਜੀ ਸਾਡੇ ਹੈਗੇ ਨੇ, ਸਾਡੇ ਫੌਜੀ ਵੀਰ ਨੇ, ਇਹਨਾਂ ਸਾਰਿਆਂ ਨੂੰ ਹੀ ਸੀਬਕਥੌਨ ਜ਼ਰੂਰ ਦਿੱਤਾ ਜਾਂਦਾ, ਕਿਉਂਕਿ ਉਹਨਾਂ ਨੂੰ ਤੰਦਰੁਸਤੀ ਦੇ ਵਿੱਚ ਇਹ ਬਹੁਤ ਵੱਡੀ ਮਦਦ ਕਰਦਾ ਹੈਗਾ।
ਜੀ
ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਜੀ, ਤੇ ਜਾਂਦੇ ਜਾਂਦੇ ਆਪਣੇ ਨੰਬਰ ਤੇ ਆਪਣੀ ਡਿਟੇਲਸ ਵੀ ਦੇ ਦਿਓ ਤਾਂ ਕਿ ਜਿਹੜਾ ਕੋਈ ਸੰਪਰਕ ਕਰਨਾ ਚਾਹੁੰਦਾ ਸੰਪਰਕ ਕਰ ਸਕਦਾ।
ਜੀ। ਕੁਲਵੰਤ ਜੀ, ਇੱਕ ਛੋਟਾ ਜਿਹਾ ਐਕਸਪੀਰੀਅੰਸ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ ਦਰਸ਼ਕਾਂ ਦੇ ਨਾਲ।
ਜੀ ਜੀ ਜੀ।
ਜਿਹੜੇ ਚੰਡੀਗੜ੍ਹ ਮੈਂ ਜਗ੍ਹਾ ਤੇ ਮੈਂ ਰਹਿੰਦਾ, ਉੱਥੇ ਸਾਡੇ ਜਿਹੜੇ ਪੜੋਸੀ ਨੇ ਕਾਫੀ ਲੇਹ ਲਦਾਖ ਦੇ ਲੋਕ ਨੇ, ਤੇ ਉੱਥੇ ਇੱਕ ਮਾਤਾ ਜੀ ਨੂੰ ਮੈਂ ਸੈਕਿੰਡ ਫਲੋਰ ਦੇ ਉੱਤੇ ਚੜ੍ਹਦੇ ਦੇਖਿਆ।
ਹੂੰ ਹੂੰ
ਉਹਨਾਂ ਦੇ ਮੋਢਿਆਂ ਦੇ ਉੱਤੇ ਮੇਰੇ ਹਿਸਾਬ ਨਾਲ ਚਾਲੀ ਤੋਂ ਪੰਜਾਹ ਕਿੱਲੋ ਦਾ ਬੈਗ ਹੋਏਗਾ, ਜਿਹੜਾ ਕਾਫੀ ਭਾਰਾ, ਜਿਹੜਾ ਉਹ ਲੈ ਕੇ ਚੜ੍ਹ ਰਹੇ ਸੀ।
ਹੂੰ ਹੂੰ ਉਮਰ ਕਿੰਨੀ ਜੀ?
ਤੇ ਜੀ ਹਾਂ, ਬਿਲਕੁਲ ਉਸੇ ਤੇ ਆ ਰਿਹਾ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੈਂ ਤੁਹਾਡੀ ਹੈਲਪ ਕਰ ਦਿੰਦਾ। ਕਹਿੰਦੇ, ਮੇਰੇ ਹੱਥ 'ਚ ਇੱਕ ਛੋਟਾ ਜਿਹਾ ਹੈਂਡ ਬੈਗ ਸੀ, ਕਹਿੰਦੇ बेटा मैं आपकी मदद कर सकती हूँ, आप ये मेरे को पकड़ा दो, ਮੇਰੀ ਟੈਨਸ਼ਨ ਮਤ ਲਓ। ਤੇ ਜਦੋਂ ਉਹ ਮੈਂ ਦੇਖਿਆ ਉੱਪਰ ਜਾ ਕੇ ਉਹਨਾਂ ਨੂੰ, ਤੇ ਮੈਂ ਮਿਲਿਆ ਉਹਨਾਂ ਨੂੰ, ਤੇ ਉਹ ਕਹਿੰਦੇ, ਮੈਂ ਪੁੱਛਿਆ ਵੀ ਤੁਹਾਡੀ ਏਜ ਕਿੰਨੀ ਹੈ? ਤੇ ਉਹ ਜਿਹੜੇ ਭਾਈ ਸਾਹਿਬ ਮੇਰੇ ਬਰਾਬਰ ਦੀ ਉਮਰ ਦੇ, ਚਾਲੀ ਪੰਤਾਲੀ ਸਾਲ ਦੇ, ਉਹ ਕਹਿੰਦੇ ਜੀ ਮੇਰੀ ਦਾਦੀ ਹੈ। ਤੇ ਉਹਨਾਂ ਦੀ ਨੱਬੇ ਪਲੱਸ ਏਜ ਸੀ, ਕਹਿੰਦੇ नब्बे से ज़्यादा नहीं मेरे को आता, लेकिन नब्बे से कई साल ऊपर है ਮੇਰੀ ਏਜ।
ਹੂੰ ਹੂੰ ਹੂੰ
ਸੋ ਨੱਬੇ ਸਾਲ ਦੀ ਇੱਕ ਲੇਡੀ ਸੈਕਿੰਡ ਫਲੋਰ ਤੱਕ ਤੁਸੀਂ ਲਾ ਲਓ ਚਾਲੀ ਪੰਜਾਹ ਕਿਲੋ ਦਾ ਬੈਗ ਲੈ ਕੇ ਜਾ ਰਹੀ ਹੈ। ਤੇ ਜਦੋਂ ਉਹਨਾਂ ਦੀ ਡਾਈਟ ਬਾਰੇ ਮੈਂ ਉਹਨਾਂ ਨੂੰ ਫੋਟੋ ਦਿਖਾਈ ਕਿ ਤੁਸੀਂ ਆ ਇਹਦੇ ਬਾਰੇ ਜਾਣਦੇ ਹੋ, ਉਹ ਕਹਿੰਦੇ ਜੀ ਸਾਡੇ ਤਾਂ ਘਰਾਂ 'ਚ ਆਮ ਇਹਦੀ ਚਟਨੀ ਖਾਂਦੇ ਹਾਂ ਅਸੀਂ, ਇਹ ਫਰੂਟ ਹਾਂ ਬਿਲਕੁਲ ਜੀ, ਉਹਦੇ ਪੱਤਿਆਂ ਦੀ ਅਸੀਂ ਚਟਨੀ ਬਣਾ ਕੇ ਖਾਂਦੇ ਹਾਂ, ਜਾਂ ਵੈਸੇ ਵੀ ਅਸੀਂ ਸੀ ਵਕਤ ਨੂੰ ਭਰਪੂਰ ਮਾਤਰਾ ਅਸੀਂ ਖਾਂਦੇ ਹਾਂ।
ਸੀਬਕਥੌਨ।
ਸਾਡੇ ਤੁਸੀਂ ਲੇਹ ਲਦਾਖ ਦੇ ਜਿਹੜੇ ਲੋਕ ਦੇਖੋਗੇ, ਉਹਨਾਂ ਦੀ ਹਾਈਟ ਤੇ ਜ਼ਰੂਰ ਘੱਟ ਮਿਲੂਗੀ, ਲੇਕਿਨ ਉਹਨਾਂ ਦੀ ਏਜ ਬਹੁਤ ਲੰਬੀ ਮਿਲੂਗੀ।
ਬਿਲਕੁਲ ਬਿਲਕੁਲ।
ਸੋ ਜੋ ਜਾਣਕਾਰੀ ਸਾਡੇ ਕੋਲ ਸੀ ਜਾਂ ਜੋ ਸਾਨੂੰ ਪਤਾ ਲੱਗਦਾ ਮਾਰਕੀਟ ਦੇ ਵਿੱਚ, ਉਹ ਤੁਹਾਡੇ ਲਈ ਲੈ ਕੇ ਆਉਂਦੇ ਆ। ਜੇ ਵੀਡੀਓ ਅੱਛੇ ਲੱਗਦੇ ਤੇ ਜਰੂਰ ਸ਼ੇਅਰ ਕਰਿਆ ਕਰੋ। ਬਾਕੀ ਮਲੋਟ ਦੇ ਵਿੱਚ, ਪੰਜਾਬ ਦੇ ਵਿੱਚ ਮੇਰੀਆਂ ਤਿੰਨ ਬ੍ਰਾਂਚਾਂ ਨੇ, ਮਲੋਟ, ਪਟਿਆਲਾ ਤੇ ਮੋਹਾਲੀ। ਮਲੋਟ ਵਿਖੇ ਪਹਿਲੇ ਤਿੰਨ ਦਿਨ ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਮੈਂ ਬੈਠਦਾ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ। ਵੀਰਵਾਰ ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਗੁਰੂ ਨਾਨਕ ਆਯੁਰਵੈਦਿਕ ਸੈਂਟਰ ਪਟਿਆਲਾ ਵਿਖੇ ਸਵੇਰੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ। ਸ਼ੁੱਕਰਵਾਰ ਤੇ ਸ਼ਨੀਵਾਰ ਦੋ ਦਿਨ ਸੈਕਟਰ ਸੱਤਰ ਮੋਹਾਲੀ ਦੀ ਬ੍ਰਾਂਚ ਵਿਖੇ ਮੈਂ ਬੈਠਦਾ। ਮੇਰੇ ਦੋ ਮੋਬਾਈਲ ਨੰਬਰ ਨੇ, ਨੌਂ ਅੱਠ ਇੱਕ ਚਾਰ ਇੱਕ ਸੱਤ ਛੇ ਦੋ ਦੋ ਇੱਕ, ਅਠਾਨਵੇਂ ਇੱਕ ਸੌ ਇਕਤਾਲੀ ਛਿਹੱਤਰ ਦੋ ਸੌ ਇੱਕੀ, ਤੇ ਦੂਸਰਾ ਹੈ ਨੌਂ ਇੱਕ ਇੱਕ ਪੰਜ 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 ਜ਼ੀਰੋ ਨੌਂ ਇੱਕ ਇੱਕ, ਨੌ ਇੱਕ ਇੱਕ ਪੰਜ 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 ਜ਼ੀਰੋ ਨੌ ਇੱਕ ਇੱਕ। ਇੰਨੇ ਦੋ ਇਹਨਾਂ ਦੋਵਾਂ ਨੰਬਰਾਂ ਤੇ ਤੁਸੀਂ ਫੋਨ ਕਰਕੇ ਜਾਂ WhatsApp ਰਾਹੀਂ ਤੁਸੀਂ ਆਪਦਾ ਸਮੱਸਿਆ ਬਾਰੇ ਗੱਲ ਕਰ ਸਕਦੇ ਹੋ। ਤੇ ਇੱਕ ਹੋਰ ਜਾਣਕਾਰੀ ਕਿ ਸੀ ਬੈਕਥੂਨ ਦੇ ਕੈਪਸੂਲ ਵੀ ਸਾਡੇ ਸੈਂਟਰ 'ਚ ਮਿਲਦੇ ਨੇ, ਅਸੀਂ ਬਣਾਉਂਦੇ ਹਾਂ ਪੇਸ਼ੈਂਟ ਦੇ ਲਈ, ਕਿਉਂਕਿ ਵਰਲਡ ਵਾਈਡ ਜਿਹੜੀ ਇਹ ਦਵਾਈ ਪ੍ਰੋਵਾਈਡ ਕਰਾਉਣੀ ਹੁੰਦੀ ਹੈ ਜੀ, ਐਕਸਟ੍ਰੈਕਟ ਦੇ ਕੈਪਸੂਲ ਸਾਡੇ ਕੋਲ ਹਾਜ਼ਰ ਹੁੰਦੇ ਨੇ।
ਐਕਸਟ੍ਰੈਕਟ ਦੀ। ਹੂੰ ਬਿਲਕੁਲ ਜੀ, ਬਹੁਤ ਪਾਵਰਫੁਲ ਚੀਜ਼ ਹੈ।
ਜੀ
ਇਹਦਾ ਆਇਲ ਵੀ ਮਿਲਦਾ ਹੈ, ਇਹ ਇਹਦੇ ਐਕਸਟ੍ਰੈਕਟ, ਪਰ ਜ਼ਿਆਦਾ ਪਾਵਰਫੁਲ ਜੇਕਰ ਆਪਾਂ ਸਕਿਨ ਦੇ ਉੱਤੇ ਅਪਲਾਈ ਕਰਨਾ, ਲਾਉਣਾ ਹੈਗਾ, ਫਿਰ ਆਪਾਂ ਆਇਲ ਦੀ ਗੱਲ ਕਰਾਂਗੇ, ਤੇ ਜੇਕਰ ਆਪਾਂ ਬਾਡੀ ਦੀਆਂ ਜਿਹੜੀਆਂ ਡੈਫੀਸ਼ੀਐਂਸੀਜ਼ ਨੂੰ ਠੀਕ ਕਰਨਾ ਹੈਗਾ ਜਾਂ ਨੁਕਸਾਨੇ ਗਏ ਸਰੀਰ ਨੂੰ ਠੀਕ ਕਰਨਾ, ਤਾਂ ਉਹਦੇ ਵਾਸਤੇ ਸੀਬਕਥੌਨ ਦੇ ਜਿਹੜੇ ਕੈਪਸੂਲ ਹੈਗੇ ਨੇ, ਇਹ ਜ਼ਿਆਦਾ ਪਾਵਰਫੁਲ ਹੋਣਗੇ।
ਜੀ ਕੰਜ਼ਿਊਮ ਕਰ ਹੂੰ ਜੀ
ਕਿਵੇਂ ਡੋਜ਼ ਕਿਵੇਂ ਲੈਣੀ ਹੁੰਦੀ ਇਹਦੀ?
ਕੁਲਵੰਤ ਜੀ, ਵੈਸੇ ਤਾਂ ਅਡਲਟ ਲਈ ਅਸੀਂ ਦੋ ਕੈਪਸੂਲ ਰეკਮੈਂਡ ਕਰਦੇ ਹਾਂ, ਪਰ ਸਟਾਰਟਿੰਗ ਦੇ ਵਿੱਚ ਪਹਿਲੇ ਮਹੀਨੇ ਪੇਸ਼ੈਂਟ ਨੂੰ ਇਹ ਕਿਹਾ ਜਾਂਦਾ ਕਿ ਤੁਸੀਂ ਖਾਣੇ ਤੋਂ ਅੱਧੇ ਘੰਟੇ ਬਾਅਦ ਜਾਂ ਇੱਕ ਘੰਟੇ ਬਾਅਦ ਜਦੋਂ ਪਾਣੀ ਪੀਂਦੇ ਹੋ, ਉਦੋਂ ਇੱਕ ਕੈਪਸੂਲ ਲੈ ਲਓ।
ਹੂੰ
ਇਹ ਇੱਕ ਮਹੀਨਾ ਲੈਣ ਦੇ ਨਾਲ ਤੁਹਾਨੂੰ ਮਹੀਨੇ ਦੇ ਵਿੱਚ ਹੀ ਜਿਹੜੇ ਰਿਜ਼ਲਟ ਆਉਣੇ ਸ਼ੁਰੂ ਹੋ ਜਾਂਦੇ ਨੇ। ਜਿਹੜੇ ਪੇਸ਼ੈਂਟ ਕਿਸੇ ਬਿਮਾਰੀ ਦਾ ਸ਼ਿਕਾਰ ਨੇ, ਜਿਵੇਂ ਬਲੱਡ ਪ੍ਰੈਸ਼ਰ ਹੈ ਜਾਂ ਕਿਸੇ ਨੂੰ ਗੈਂਗਰੀਨ ਹੈ ਜਾਂ ਡਾਇਬਟਿਕ ਦਾ ਪੇਸ਼ੈਂਟ ਹੈ ਜਾਂ ਸੋਰਾਇਸਿਸ ਦੇ ਪੇਸ਼ੈਂਟ ਨੇ, ਉਹਦੇ ਵਿੱਚ ਜਿਹੜੀ ਇਹਦੀ ਡੋਜ਼ ਹੈ ਅਸੀਂ ਦੋ ਤੋਂ ਤਿੰਨ ਵੀ ਕਰ ਦਿੰਦੇ ਹਾਂ ਜੀ। ਤਿੰਨ ਵਾਰ ਤੁਸੀਂ ਮਾਈਲ ਲੈ ਰਹੇ ਹੋ ਦਿਨ 'ਚ, ਤਿੰਨ ਵਾਰ ਖਾਣਾ ਖਾ ਰਹੇ ਹੋ ਤੇ ਤਿੰਨ ਵਾਰ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ। ਪਰ ਬਿਮਾਰੀ ਤੋਂ ਬਿਨਾਂ ਜੇ ਤੁਸੀਂ ਆਪਦੇ ਆਪ ਨੂੰ ਤੰਦਰੁਸਤ ਰੱਖਣਾ ਹੈ ਜਾਂ ਬਿਮਾਰੀਆਂ ਤੋਂ ਬਚਣ ਲਈ ਆਪਦੀ ਬਾਡੀ ਨੂੰ ਤੰਦਰੁਸਤ ਕਰਨਾ ਚਾਹੁੰਦੇ ਹੋ, ਤੇ ਦਿਨ ਦੇ ਵਿੱਚ ਇੱਕ ਕੈਪਸੂਲ ਦੀ ਜਿਹੜੀ ਮਾਤਰਾ ਸਫੀਸ਼ੀਐਂਟ ਹੈ।
ਡਾਕਟਰ ਸਾਹਿਬ, ਤਿੰਨ ਤਰ੍ਹਾਂ ਦੇ ਜਿਹੜੇ ਵਾਇਰਸ ਨੇ ਉਹਦੇ ਵਿੱਚ ਬਾਡੀ ਦੀ ਇਮਿਊਨਿਟੀ ਜਿਹੜੀ ਬਹੁਤ ਘਟਦੀ ਹੈਗੀ ਹੈ ਤੇ ਉਦੋਂ ਵਿਟਾਮਿਨ ਸੀ ਦੀ ਬੜੀ ਲੋੜ ਪੈਂਦੀ ਹੈ।
ਜੀ
ਨੰਬਰ ਇੱਕ ਜਦੋਂ ਬੰਦੇ ਨੂੰ ਵਾਇਰਲ ਹੁੰਦਾ, ਨੰਬਰ ਦੋ ਜਦੋਂ ਹੈਪੇਟਾਈਟਸ ਦੀ ਪ੍ਰੋਬਲਮ ਆਉਂਦੀ ਹੈ, ਨੰਬਰ ਤਿੰਨ ਜਿਹੜਾ ਐਚ I ਵੀ ਹੁੰਦੀ ਹੈ।
ਜੀ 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 ਜੀ।
ਇਹਨਾਂ ਤਿੰਨਾਂ ਦੇ ਵਿੱਚ ਵਿਟਾਮਿਨ ਸੀ ਦੀ ਮਾਤਰਾ ਜਿਹੜੀ ਬਹੁਤ ਜ਼ਿਆਦਾ ਚਾਹੀਦੀ ਹੁੰਦੀ ਹੈ ਤੇ ਤਿੰਨਾਂ ਨੂੰ ਲੋੜ ਪਏਗੀ ਫਿਰ ਇਹਦੀ।
ਜੀ ਬਿਲਕੁਲ ਜੀ। ਦੇਖੋ ਕੁਲਵੰਤ ਜੀ, ਆਪਾਂ ਗੱਲ ਲੀਵਰ ਤੋਂ ਸ਼ੁਰੂ ਕੀਤੀ ਸੀ, ਹੁਣ ਫਿਰ ਲੀਵਰ ਤੇ ਆ ਕੇ ਖੜ ਗਏ ਆਪਾਂ।
ਹੂੰ ਹੂੰ
ਕੋਈ ਵੀ ਵਾਇਰਸ ਹੈ, ਉਹਦਾ ਸਿੱਧਾ ਅਟੈਕ ਸਾਡੇ ਲੀਵਰ ਤੇ ਹੁੰਦਾ ਤੇ ਇਹ ਲੀਵਰ ਨੂੰ ਹੀ ਤੰਦਰੁਸਤ ਕਰਦੇ ਨੇ।
ਬਿਲਕੁਲ। ਹੂੰ
ਜਿਵੇਂ ਆਪਾਂ ਪਿਛਲੇ ਵੀਡੀਓ 'ਚ ਕਿਹਾ ਸੀਗਾ ਕਿ ਲੀਵਰ ਡੀਟੌਕਸ ਹੈ ਜਿਹੜਾ, ਉਹਦੀ ਗੰਦਗੀ ਸਾਫ਼ ਕਰਦਾ।
ਹੂੰ ਬਿਲਕੁਲ।
ਸੋ ਉਸੇ ਤਰ੍ਹਾਂ ਜਿਹੜਾ ਇਹ ਸੀ ਬਕਥੋਮ ਹੈ, ਇਹ ਵੀ ਲੀਵਰ ਦੀ ਗੰਦਗੀ ਸਾਫ਼ ਕਰਨ ਤੇ ਲੀਵਰ ਨੂੰ ਤੰਦਰੁਸਤ ਕਰਨ ਨੂੰ, ਜੇ ਮੈਂ ਕਹਾਂ ਇਹ ਟੌਨਿਕ ਦੇ ਰੂਪ 'ਚ ਇਹ ਬਹੁਤ ਵਧੀਆ ਚੀਜ਼ ਹੈ।
ਹੂੰ ਹੂੰ
ਖੂਨ ਨੂੰ ਸਾਫ਼ ਕਰਨ ਦੇ ਵਿੱਚ ਵੀ ਬਹੁਤ ਅੱਛਾ ਕੰਮ ਕਰਦਾ ਤੇ ਇਹਦੇ 'ਚ ਜਿਹੜੇ ਆਪਦੇ ਮਿਨਰਲ ਨੇ, ਜਿਹੜੇ ਵਿਟਾਮਿਨ ਨੇ, ਉਹ ਵੀ ਸਾਡੇ ਸਰੀਰ ਲਈ ਬਹੁਤ ਲਾਹੇਵੰਦ ਨੇ।
ਜੀ ਜੀ ਜੀ
ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ। ਤੇ ਤੁਸੀਂ ਇੱਕ ਬਾਕਮਾਲ ਜਾਣਕਾਰੀ ਦਿੱਤੀ ਹੈ ਤੇ ਮੈਂ ਹਲੇ ਤੱਕ ਵੀ ਸੈਟੀਸਫਾਈਡ ਨਹੀਂ ਹੈਗਾ ਕਿਉਂਕਿ ਇਹਦੇ 'ਚ ਬਹੁਤ ਸਾਰੀ ਜਾਣਕਾਰੀ ਹੋਰ ਵੀ ਹੈਗੀ ਹੈ, ਪਰ ਵੀਡੀਓ ਦੇ ਉੱਤੇ ਜਿਹੜਾ ਟਾਈਮਰ ਜਿਹੜਾ ਕਲਿੱਕ ਕਰ ਰਿਹਾ ਉਹ ਮੈਨੂੰ ਚਿੰਤਾ 'ਚ ਪਾ ਰਿਹਾ ਕਿ ਜਿਹੜੇ ਦਰਸ਼ਕ ਨੇ ਉਹ ਔਖੇ ਹੋ ਜਾਣਗੇ, ਵੀਡੀਓ ਬਹੁਤ ਲੰਬੀ ਹੋ ਗਈ।
ਜੀ
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਜੀ।
ਜੀ, ਸ਼ੁਕਰੀਆ, ਮਿਹਰਬਾਨੀ
ਸੋ ਡਾਕਟਰ ਹਰਨਾਮ ਸਿੰਘ ਜੀ ਤੋਂ ਆਪਾਂ ਜਾਣਿਆ seabuckthorn ਦੇ ਬਾਰੇ। seabuckthorn ਜਿਹਦੇ ਬਾਰੇ ਲੋਕਾਟ ਦੀ ਸ਼ੇਪ ਦੇ ਵਿੱਚ ਇੰਨਾ ਕੁ ਹੁੰਦਾ ਹੈ, ਤੁਸੀਂ ਜਿਹੜੀ ਪਿਕਚਰ ਹੈ ਉਹ ਤੁਸੀਂ ਦੇਖ ਸਕਦੇ ਹੋ। ਤੇ ਇਹ ਲੇਹ ਲਦਾਖ ਦੇ ਵਿੱਚ ਅੱਸੀ ਪ੍ਰਤੀਸ਼ਤ ਜਿਹੜਾ ਲੇਹ ਲਦਾਖ 'ਚ ਪਾਇਆ ਜਾਂਦਾ, vitamin mineral, vitamin B twelve, vitamin B, A, B, C, ਕਿਉਂਕਿ ਬੀ ਬੀ ਗਰੁੱਪ ਦੇ ਵਿੱਚ ਇਹਦੇ ਕਾਫੀ ਸਾਰੇ ਵਿਟਾਮਿਨ ਨੇ, ਈ ਵਿਟਾਮਿਨ ਹੈਗਾ ਇਹਦੇ ਵਿੱਚ, ਫਾਸਫੋਰਸ ਹੈਗਾ, ਜਿਹੜੇ ਕੈਲਸ਼ੀਅਮ ਹੈਗਾ, ਹੋਰ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ।
ਜੀ।
ਵਿਟਾਮਿਨ ਸੀ ਇਹਦੇ ਵਿੱਚ ਭਰਪੂਰ ਮਾਤਰਾ 'ਚ ਹੈ। ਤਾਂ ਇਹਦਾ ਮਤਲਬ ਕੀ ਹੈ ਕਿ ਤੁਹਾਡਾ ਜਿਹੜਾ ਗਟ ਬੈਕਟੀਰੀਆ ਉਹ ਵੀ ਸਟਰੋਂਗ ਕਰੇਗਾ, ਤੁਹਾਡੀ ਜਿਹੜੀ ਆਪਾਂ ਕਹਿ ਸਕਦੇ ਹਾਂ ਕੀ ਕਹਿੰਦੇ ਆ ਜਿਹੜਾ ਆਪਣੇ ਆਪ ਇਮਿਊਨਿਟੀ ਜਿਹੜੀ ਅਟੈਕ ਕਰਕੇ ਜਿਹੜਾ ਆਪਾਂ ਉਹ ਕਹਿੰਦੇ ਆ ਜਿਹੜੇ ਰੋਗ ਪੈਦਾ ਹੁੰਦੇ ਨੇ ਉਹ ਠੀਕ ਕਰਦਾ ਹੈਗਾ।
ਜੀ ਜੀ
ਸੋ ਇਹ ਚੀਜ਼ਾਂ ਜਿੰਨੀਆਂ ਵੀ ਹੈਗੀਆਂ ਨੇ ਇਹ ਸਾਰੀਆਂ ਠੀਕ ਕਰੇਗਾ। ਤਾਂ ਜੇਕਰ ਇੱਕ ਕੈਪਸੂਲ ਲੈਣ ਦੇ ਨਾਲ ਜਾਂ seabuckthorn ਦਾ ਇੱਕ ਆਇਲ ਅਪਲਾਈ ਕਰਨ ਦੇ ਨਾਲ ਆਪਾਂ ਨੂੰ ਇੰਨੀਆਂ ਮੁਸੀਬਤਾਂ ਤੋਂ ਛੁਟਕਾਰਾ ਮਿਲਦਾ, ਤਾਂ ਮੈਨੂੰ ਲੱਗਦਾ ਕਿ ਇਹ ਕੋਈ ਘਾਟੇ ਦਾ ਸੌਦਾ ਨਹੀਂ ਹੋਏਗਾ।
ਕੋਈ ਬਹੁਤੀ ਲੰਬਾ ਚੌੜਾ ਜਾਂ ਬਹੁਤਾ ਮਹਿੰਗਾ ਵੀ ਨਹੀਂ ਹੈਗਾ ਪ੍ਰੋਡਕਟ ਇਹ, ਜਿਹਦੇ ਨਾਲ ਤੁਹਾਨੂੰ ਇਹ ਲੱਗੇ ਵੀ ਸਾਡੀ ਪਹੁੰਚ ਤੋਂ ਹੀ ਬਾਹਰ ਹੈ। ਪਰ ਇੰਨਾ ਜ਼ਰੂਰ ਹੈ ਕਿ ਇਹਨੂੰ ਤੰਦਰੁਸਤ ਆਦਮੀ ਵੀ ਲੈ ਸਕਦਾ ਤੇ ਇਸ ਨੂੰ ਜਿਹੜਾ ਉਹ ਬਿਮਾਰ ਆਦਮੀ ਵੀ ਲੈ ਸਕਦਾ।
ਬਿਮਾਰ ਵੀ ਨੇ।
ਦੋਨਾਂ ਹਾਲਾਤਾਂ 'ਚ ਲਿਆ ਜਾ ਸਕਦਾ। ਸਿਰਫ ਤੇ ਸਿਰਫ ਜਿਹੜੇ ਕਿ ਬਲੱਡ ਥਿਨਰ ਲੈ ਰਹੇ ਨੇ, ਜਿਨ੍ਹਾਂ ਦੀ ਕੋਈ ਸਰਜਰੀ ਹੁੰਦੀ ਹੈ, ਜਾਂ ਜਿਹੜੀ ਲੇਡੀ ਦੀ ਡਿਲੀਵਰੀ ਹੋਣੀ ਹੈ, ਜਾਂ ਜਿਹੜੀ ਮਾਤਾ ਦੁੱਧ ਪਿਲਾ ਰਹੀ ਹੈ, ਇਹਨਾਂ ਨੂੰ ਸਾਰਿਆਂ ਨੂੰ ਡਾਕਟਰ ਦੀ ਸਲਾਹ ਤੋਂ ਬਿਨਾਂ ਨਹੀਂ ਲੈਣਾ ਚਾਹੀਦਾ।
ਜੀ,
ਇਹ ਇੱਕ ਵਾਰੀ ਡਾਕਟਰ ਦੀ ਸਲਾਹ ਜ਼ਰੂਰ ਕਰ ਲੈਣ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜਿੰਨਾ ਸ਼ੇਅਰ ਕਰੋਗੇ, ਕਿਸੇ ਨਾ ਕਿਸੇ ਕੋਲ ਜ਼ਰੂਰ ਪਹੁੰਚੇਗੀ, ਕੋਈ ਨਾ ਕੋਈ ਵੀਡੀਓ ਖੋਲ ਕੇ ਜ਼ਰੂਰ ਵੇਖੇਗਾ। ਤੇ ਜੇਕਰ ਕਿਸੇ ਇੱਕ ਬੰਦੇ ਨੇ ਵੀ ਇਸ ਵੀਡੀਓ ਨੂੰ ਖੋਲ ਕੇ ਵੇਖਿਆ ਤੇ ਉਸ ਨੇ ਸੀਬਕਥੋਨ ਤੋਂ ਕੋਈ ਫਾਇਦਾ ਲੈ ਲਿਆ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, news Asia Hindi, ਆਵਾਜ਼ੇ ਪੰਜਾਬ, ਫੇਸਬੁੱਕ ਪੇਜ NEWS ASIA PUNJABI ਤੇ ਫੇਸਬੁੱਕ ਪੇਜ NEWS ASIA Hindi ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ ਜੀ।